ਰੋਗਾਂ ਨੂੰ ਲਗਾਵੇ ਝਾੜੂ, ਉਹ ਹੈ ਆੜੂ। ਕਹਿੰਦੇ ਕੀ ਹੈ ਆੜੂ ਸ਼ੇਕ? ਕਹਿੰਦਾ ਬਸ ਪੁੱਛ ਨਾ, ਪੀ ਕੇ ਦੇਖ।
ਕੀ ਫਾਇਦਾ ਹੋਣ ਵਾਲਾ ਜਿਹੜਾ ਸਵੇਰੇ ਸਵੇਰੇ ਸਾਡੀ ਭੈਣ ਇਹ ਆੜੂ ਸ਼ੇਕ ਪੀਏਗੀ?
ਜੇ ਤੁਸੀਂ ਇਹਦਾ ਸ਼ੇਕ ਬਣਾ ਕੇ ਪੀ ਲਵੋ ਤਾਂ ਤੁਹਾਡੇ ਲਈ ਉਹ ਅੰਮ੍ਰਿਤ।
ਆੜੂ ਸ਼ੇਕ?
ਹਾਂਜੀ, ਆੜੂ ਸ਼ੇਕ। ਤੁਹਾਡੇ ਫੇਸ ਤੇ ਝੁਰੜੀਆਂ ਹੋ ਗਈਆਂ, ਉਹ ਫੀਲ ਨਹੀਂ ਹੋਣਗੀਆਂ, ਰਿੰਕਲਸ ਜਿੱਦਾਂ ਕਹਿ ਦਈਏ ਵੀ ਰਿੰਕਲਸ ਨਹੀਂ ਹੋਣਗੇ, ਛਾਈਆਂ ਹੋ ਗਈਆਂ, ਤੁਹਾਡਾ ਉਹਦੇ ਵਿੱਚ ਵੀ ਕਾਫੀ ਬੈਨੀਫਿਟ ਕਰੂਗਾ। ਆੜੂ ਦਾ ਸ਼ੇਕ ਕਿੱਦਾਂ ਬਣਾਉਣਾ ਤੁਸੀਂ ਵਿਦ ਪਲਪ।
ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ, ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਕੁਦਰਤ ਨੇ ਖਾਸ ਕਰਕੇ ਆੜੂ 'ਚ ਇਲਾਜ ਰੱਖਿਆ, ਆੜੂ ਦੇ ਫਾਇਦੇ ਰੱਖੇ ਨੇ ਉਹਨਾਂ ਬਿਮਾਰੀਆਂ 'ਚ?
ਆੜੂ ਜੇ ਰੈਗੂਲਰ ਹੀ ਆਪਣੀ ਡਾਈਟ ਦੇ ਵਿੱਚ ਐਡ ਕੀਤਾ ਜਾਵੇ ਤਾਂ ਪੂਰਾ ਸਾਲ ਆਪਾਂ ਨੂੰ ਕੈਲਸ਼ੀਅਮ ਭਰਪੂਰ ਰਹੇਗੀ ਬਾਡੀ ਤੇ ਆਪਾਂ ਨੂੰ ਲਕੋਰੀਆ ਦੀ ਪ੍ਰੋਬਲਮ ਨਹੀਂ ਆ ਸਕਦੀ।
ਪੀਸੀਓਡੀ ਦੀ ਪ੍ਰੋਬਲਮ 'ਚ ਕੀ ਇਹ ਆੜੂ ਅਸੀਂ ਇਸਤੇਮਾਲ 'ਚ ਲਿਆ ਸਕਦੇ ਹਾਂ?
ਡੈਫੀਨੇਟਲੀ ਆਪਾਂ ਇਸ ਨੂੰ ਇਸਤੇਮਾਲ 'ਚ ਲਿਆ ਸਕਦੇ ਹਾਂ। ਪੀਸੀਓਡੀ ਦੇ ਨਾਲ ਕੀ ਹੁੰਦਾ ਵਾ, ਬਾਡੀ ਦੇ ਵਿੱਚ ਖੂਨ ਦੀ ਕਮੀ ਫੀਲ ਹੋਣੀ ਜਾਂ ਤੁਹਾਡਾ ਵਜ਼ਨ ਵੱਧ ਜਾਣਾ, ਫੇਸ ਤੇ ਅਣਚਾਹੇ ਵਾਲ ਹੋ ਜਾਣੇ ਜਾਂ ਤੁਹਾਡੇ ਛਾਈਆਂ ਹੋ ਜਾਣੀਆਂ ਜਾਂ ਤੁਹਾਡੇ ਓਵਰੀ ਦੇ ਵਿੱਚ ਸਿਸਟ ਹੋ ਜਾਣੇ।
ਪੇਟ ਦੀ ਪ੍ਰੋਬਲਮ ਸੀ ਸਕਰੈਣੀ ਦੀ।
ਅੱਛਾ।
ਹਾਂਜੀ, ਹੁਣ ਠੀਕ ਹੈ ਮੈਂ।
ਖਾਣ ਪੀਣ ਤੋਂ ਬਾਅਦ ਫਿਰ ਨਾਲ ਦੇ ਨਾਲ ਪਖਾਨੇ ਜਾਣਾ ਪੈਂਦਾ ਸੀ?
ਹਾਂਜੀ, ਪਲੱਸ ਜਾਂਦੇ ਸੀਗੇ।
ਕਿੰਨੇ ਟਾਈਮ ਤੋਂ ਸੀ ਇਹ ਪ੍ਰੋਬਲਮ ਤੁਹਾਨੂੰ?
ਪੰਦਰਾਂ ਸਾਲ ਤੋਂ ਸੀ। ਦਵਾਈ ਲੈ ਕੇ ਗਏ ਸੀ ਇੱਕ ਵਾਰੀ ਆ ਕੇ, ਠੀਕ ਹੋ ਗਏ ਸੀ ਉਹਦੇ ਨਾਲ ਹੀ।
ਅੱਛਾ।
ਇਹਨਾਂ ਨੂੰ ਤਾਂ ਚਾਰ ਬੰਦੇ ਚੱਕ ਕੇ ਲੈ ਕੇ ਆਏ ਸੀਗੇ ਜਿਸ ਟਾਈਮ ਆਪਣੇ ਕੋਲ ਆਏ ਸੀ। ਇਸ ਟਾਈਮ ਇਹ ਖੁਦ ਚੱਲ ਕੇ ਆਪਣੇ ਕੋਲ ਆਇਆ।
ਇਹ ਹੋ ਕਿਉਂ ਜਾਂਦੀਆਂ ਨੇ ਜੀ? ਹਰੇਕ ਨੂੰ, ਸਾਡੀ ਭੈਣ ਨੂੰ, ਸਾਡੀ ਛੋਟੀ ਬੱਚੀ ਨੂੰ ਇਹ ਪ੍ਰੋਬਲਮ ਆ ਰਹੀ ਹੈ।
ਪਹਿਲਾਂ ਜਦੋਂ ਮੈਰਿਜ ਹੋਈ ਸਾਡੀ ਜੀ, ਜਾਂਦੇ ਸਾਰ ਸਾਨੂੰ ਪ੍ਰੈਗਨੈਂਸੀ ਹੋ ਗਈ। ਅਸੀਂ ਉਹ ਜਿਹੜੀਆਂ ਗਰਭ ਨਿਰੋਧਕ ਗੋਲੀਆਂ ਆਉਂਦੀਆਂ ਨੇ ਉਹ ਲੈ ਲਈਆਂ। ਹੁਣ ਸਾਨੂੰ ਪੰਜ ਸਾਲ ਹੋ ਗਏ ਰੋਂਦਿਆਂ ਨੂੰ, ਸਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ। ਇਹ ਵੀ ਇੱਕ ਵੱਡਾ ਕਾਰਨ ਹੈ।
ਤੁਸੀਂ ਇਹ ਗੱਲ ਕਹਿ ਰਹੇ ਸੀ ਮੈਨੂੰ ਵੀ ਜਿਹੜਾ ਆੜੂ ਹੈ ਇਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਤੇ ਝਾੜੂ ਫੇਰ ਦਿੰਦਾ। ਕਿਵੇਂ ਫੇਰਦਾ ਜੀ ਝਾੜੂ?
ਇਹ ਵਿਟਾਮਿਨ ਸੀ ਦਾ ਵੀ ਸਭ ਤੋਂ ਰਿਚ ਸੋਰਸ ਹੈ ਜੀ। ਤੁਹਾਡੇ ਬਲੱਡ ਨੂੰ ਪਿਉਰੀਫਾਈ ਕਰਨ ਲਈ, ਤੁਹਾਡੀਆਂ ਬ੍ਰੇਨ ਦੀਆਂ ਸਮੱਸਿਆਵਾਂ, ਪੇਟ ਦੀਆਂ ਸਮੱਸਿਆਵਾਂ ਤੇ ਕੈਲਸ਼ੀਅਮ।
ਅੱਛਾ।
ਕੈਲਸ਼ੀਅਮ ਦੀ ਘਾਟ ਬਜ਼ੁਰਗਾਂ ਨੂੰ ਵੀ ਹੈ, ਬੱਚਿਆਂ ਨੂੰ ਵੀ ਹੈ, ਈਵਨ ਕਿ ਅੱਜ ਤਾਂ ਯੰਗਸਟਰ ਨੂੰ, ਜੈਂਟਸ ਨੂੰ ਵੀ ਹੈਗੀ ਹੈ। ਈਵਨ ਕਿ ਇਹ ਸਪਰਮ ਕਾਊਂਟ ਦੇ ਵਿੱਚ ਵੀ ਐਕਟੀਵਿਟੀ ਕਰਦਾ, ਜਾ ਕੇ ਵਧਾਉਂਦਾ।
ਮੇਰੇ ਪੇਟ ਦਾ ਸੀਗਾ ਜੀ, ਇੱਕ ਤਾਂ ਗੈਸ ਜੀ ਬਣਦੀ ਸੀਗੀ ਜੀ।
ਅੱਛਾ, ਆੜੂ ਤਾਂ ਤੁਹਾਡੇ ਕੋਲ ਖੜੇ ਨੇ।
ਇਹਨਾਂ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਸੀਗਾ ਜੀ, ਇੰਨਾ ਚੀਜ਼ਾਂ ਲਾ ਲਈਆਂ ਸੀਗੀਆਂ ਵੀ ਇਹਨਾਂ ਦੇ ਵਿੱਚ ਇੰਨਾ ਕੁਛ ਹੈਗਾ ਜੀ, ਜਾਣਕਾਰੀ ਨਹੀਂ ਸੀਗੀ ਜੀ।
ਅੱਛਾ। ਹੂੰ ਹੂੰ। ਅੱਛਾ, ਤੇ ਫਿਰ ਚਰਨਜੀਤ ਨੇ ਕੀ ਦੱਸਿਆ?
ਹਾਂਜੀ, ਇਹਨਾਂ ਨਾਲ ਮਿਲੇ ਬਾਈ ਜੀ ਹੁਣਾਂ ਤੋਂ ਜੀ, ਫਿਰ ਇਹਨਾਂ ਨੇ ਦੱਸਿਆ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦਵਾਈਆਂ ਇਹਨਾਂ ਚੋਂ ਹੀ ਬਣਦੀਆਂ, ਤੁਹਾਡੇ ਤਾਂ ਕੋਲੇ ਹੀ ਆ ਸਾਰੀਆਂ ਦਵਾਈਆਂ।
ਠੀਕ ਹੈ।
ਤੇ ਫਿਰ ਇਹਨਾਂ ਤੋਂ ਦਵਾਈ ਵੀ ਲਈ ਜੀ, ਫਿਰ ਆਪਣੇ ਪੇਟ ਦਾ ਵੀ ਯਾਨੀ ਜਿਹੜਾ ਸੀਗਾ ਉਹ ਠੀਕ ਹੋਇਆ ਜੀ।
ਵਾਈਟ ਡਿਸਚਾਰਜ ਨੂੰ ਕਿੰਨੇ ਟਾਈਮ 'ਚ ਪ੍ਰੋਬਲਮ 'ਚ ਜਿਹੜੀ ਸੌਰਟ ਆਊਟ ਕਰ ਸਕਦੇ ਹੋ ਤੁਸੀਂ, ਜਾਂ ਜਿਨ੍ਹਾਂ ਨੂੰ ਅੱਜ ਕੱਲ੍ਹ ਆਈਬੀਐਸ ਦੀਆਂ ਸਾਡੀ ਭੈਣਾਂ ਨੂੰ ਬੜੀ ਪ੍ਰੋਬਲਮ ਹੋ ਰਹੀ ਹੈ, ਉਹ ਕਿੰਨੇ ਕੁ ਟਾਈਮ 'ਚ ਸੌਰਟ ਆਊਟ ਹੋ ਜਾਂਦੀ ਹੈ ਤੁਹਾਡੇ ਨੁਸਖਿਆਂ ਨਾਲ?
ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਰਿਕਵਰੀ ਫੀਲ ਹੋ ਜਾਂਦੀ ਹੈ। ਐਸਿਡਿਕ ਲਕੋਰੀਆ ਹੁੰਦਾ ਨਾ ਜਿਹੜਾ, ਉਹ ਚਾਹੇ ਵਨ ਡ੍ਰੌਪ ਵੀ ਆਵੇ, ਉਹਦੇ ਨਾਲ ਇਚਿੰਗ ਹੁੰਦੀ ਹੈ, ਕੁਛ ਬਹੁਤ ਜ਼ਿਆਦਾ ਇਚਿੰਗ ਹੁੰਦੀ ਹੈ, ਹਰ ਟਾਈਮ ਧਿਆਨ ਉੱਥੇ ਹੀ ਰਹਿੰਦਾ ਔਰ ਘਰ ਵਾਲੇ ਨਾਲ ਲੜਾਈ ਹੁੰਦੀ ਹੈ ਉਸ ਗੱਲ ਤੇ, ਰਿਲੇਸ਼ਨ 'ਚ ਵੀ ਨਹੀਂ ਆ ਸਕਦੇ। ਕਿਉਂ? ਕਿਉਂਕਿ ਹਰ ਟਾਈਮ ਉੱਥੇ ਫੰਗਸ ਇਨਫੈਕਸ਼ਨ ਵੀ ਕਹਿ ਦਿੰਦੇ ਆਪਾਂ।
ਤੁਸੀਂ ਆਪਣੇ ਨੁਸਖੇ ਫਾਰਮੂਲੇ ਬਣਾਏ ਹੋਏ ਨੇ?
ਬਿਲਕੁਲ, ਇਹ ਨੁਸਖਾ ਜੀ ਆਪਣਾ, ਇਹਦੇ ਵਿੱਚ ਕਾਫੀ ਭਸਮਾਂ ਵੀ ਪੈਂਦੀਆਂ ਨੇ।
ਮਤਲਬ ਇਸ ਤਰ੍ਹਾਂ ਦੀ ਹੀ ਕੁਦਰਤੀ ਚੀਜ਼ਾਂ ਹੈ।
ਬਿਲਕੁਲ ਬਿਲਕੁਲ ਜੀ, ਇਹ ਕੁਦਰਤੀ ਚੀਜ਼ਾਂ ਨੇਗੀਆਂ ਤੇ ਆਪਣੇ ਇਹ ਕੈਪਸੂਲ ਹੈਗੇ ਆ ਤੇ ਬਾਡੀ ਨੂੰ ਡੀਟੌਕਸ ਕਰਦੇ ਆ।
ਠੀਕ ਹੈ
ਉਹਨਾਂ ਨੂੰ ਫੀਲ ਹੁੰਦਾ ਵਾ ਵੀ ਸਾਡੇ ਤਲੀਆਂ ਮੱਚਦੀਆਂ, ਅੱਜ ਕੱਲ੍ਹ ਬੱਚੀਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ, ਮੈਨੂੰ ਘਬਰਾਹਟ ਹੋ ਰਹੀ ਆ ਪੀਰੀਅਡਸ ਆਉਣ ਦੇ ਦੌਰਾਨ, ਗਰਮੀ ਆ ਰਹੀ ਆ, ਇਹ ਪ੍ਰੋਬਲਮ ਦੇ ਲਈ ਵੀ ਇਹ ਆਪਣੀਆਂ ਮੈਡੀਸਨ ਬਹੁਤ ਫਾਇਦੇਮੰਦ ਨੇ।
ਜੀ,
ਇਹ ਆੜੂ ਇੰਨੀ ਕੁ ਜ਼ਿਆਦਾ ਵਧੀਆ ਚੀਜ਼ ਆ, ਖਾਣ ਦੇ ਨਾਲ ਤਾਂ ਇਹ ਆਪਣੀ ਬਾਡੀ ਨੂੰ ਠੀਕ ਕਰਦਾ ਹੀ ਕਰਦਾ। ਅਗਰ ਤੁਸੀਂ ਫੇਸ ਤੇ ਲਗਾ ਲਵੋ, ਮੇਰੀਆਂ ਮਾਤਾਵਾਂ ਭੈਣਾਂ ਲਗਾ ਲੈਣ ਤਾਂ ਫੇਸ ਉਹਨਾਂ ਦਾ ਸ਼ੀਸ਼ੇ ਵਾਂਗੂ ਚਮਕੇਗਾ।
ਆਹ ਦੇਖੋ, ਇਹ ਹੈਗਾ ਅਮਰੂਦ, ਸਭ ਜਾਣਦੇ ਆ ਅਮਰੂਦ ਨੂੰ।
ਠੀਕ ਹੈ ਜੀ,
ਅੱਜ ਤੋਂ ਬਾਅਦ ਤੁਸੀਂ ਅਮਰੂਦ ਦਾ ਫਲ ਨਹੀਂ, ਅਮਰੂਦ ਦੇ ਪੱਤੇ ਲੱਭੋਗੇ, ਖਾਸ ਕਰਕੇ ਆ ਕਰੂੰਬਲਾਂ ਕਿ ਜਿਹਦੇ ਐਸਿਡ ਬਣਦਾ ਹੋਵੇ, ਡਾਈਜੈਸ਼ਨ ਦੀ ਪ੍ਰੋਬਲਮ ਹੋਵੇ। ਜਿਸ ਤਰ੍ਹਾਂ ਇੱਕ ਚਟਨੀ ਕੁੱਟਦੇ ਆ, ਕੁਛ ਪੱਤਿਆਂ ਦੀ ਚਟਨੀ ਕੁੱਟ ਲਓ, ਉਹਨੂੰ ਇੱਕ ਕੱਪੜੇ 'ਚ ਨਿਚੋੜ ਲਓ।
ਹਾਂਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੇ ਨਾਲ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ ਜਿਸ ਬਾਬਤ ਨਾ ਤੇ ਤੁਸੀਂ ਹੁਣ ਤੱਕ ਸੁਣਿਆ ਹੋਣਾ ਔਰ ਨਾ ਹੀ ਕਦੇ ਉਸ ਚੀਜ਼ ਨੂੰ ਤੁਸੀਂ ਇਸਤੇਮਾਲ ਕੀਤਾ ਹੋਣਾ, ਪਰ ਉਹਦੇ ਫਾਇਦੇ ਨੇ ਜਿਹੜੇ ਉਹ ਇੰਨੇ ਜ਼ਿਆਦਾ ਨੇ। ਮੇਰੇ ਹੱਥ ਦੇ ਵਿੱਚ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ, ਇਹ ਆੜੂ ਨੇ। ਆੜੂ ਜਿਹੜਾ ਅੱਜ ਅਸੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਉਸ ਤੋਂ ਬਾਅਦ ਤੁਸੀਂ ਆੜੂਆਂ ਨੂੰ ਭਾਲਿਆ ਕਰੋਗੇ ਹਰੇਕ ਸਾਲ ਕਿ ਕਦੋਂ ਮਈ ਦਾ ਮਹੀਨਾ, ਅਪ੍ਰੈਲ ਦਾ ਮਹੀਨਾ ਸ਼ੁਰੂ ਹੋਵੇ ਤੇ ਆੜੂ ਆਉਣੇ ਸ਼ੁਰੂ ਹੋ ਜਾਣ, ਕਿਉਂਕਿ ਇਹ ਆੜੂ ਹੈ ਜਿਹੜਾ ਘੱਟੋ ਘੱਟ ਤੁਹਾਡੇ ਸਰੀਰ ਦੇ ਵਿੱਚ ਪੈਦਾ ਹੋਈਆਂ ਸੌ ਬਿਮਾਰੀਆਂ ਦੇ ਉੱਤੇ ਝਾੜੂ ਲਗਾ ਸਕਦਾ। ਸਾਡੇ ਨਾਲ ਨੇ ਵੈਦ ਚਰਨਜੀਤ ਜੀ ਤੇ ਸੁਮਨ, ਉਹਨਾਂ ਜੀ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆੜੂ ਮੁਤਲਕ ਉਹ ਅੱਜ ਸਾਡੇ ਨਾਲ ਕੀ ਗੱਲਬਾਤ ਕਰਨ ਵਾਲੇ ਨੇ ਔਰ ਕਿਹੜੀ ਜਾਣਕਾਰੀਆਂ ਸਾਡੇ ਨਾਲ ਸਾਂਝੇ ਕਰਨ ਵਾਲੇ ਨੇ। ਬਹੁਤ ਬਹੁਤ ਸਵਾਗਤ ਹੈ ਸੁਮਨ ਜੀ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਕਾਂ ਨੂੰ ਫੇਰ ਤੋਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਬੁਲਾਉਂਗੀ। ਤੇ ਆਪਾਂ ਅੱਜ ਫੇਰ ਗੱਲ ਕਰਾਂਗੇ ਇਸ ਬਾਰੇ ਵੀ ਜਿਹੜਾ ਆੜੂ ਆ ਆਪਣੀਆਂ ਬਿਮਾਰੀਆਂ ਤੇ ਕਿੱਦਾਂ ਝਾੜੂ ਲਗਾਉਂਦਾ ਵਾ। ਠੀਕ ਹੈ ਜੀ।
ਪਰ ਅਸੀਂ ਤਾਂ ਜੀ ਕਦੇ ਕਿਸੇ ਨੂੰ ਜੀ ਕਿਸੇ ਦੀ ਖਿੱਚ ਪਕਾਉਣੀ ਹੋਵੇ ਨਾ ਪੰਜਾਬ 'ਚ, ਅਸੀਂ ਉਹਨੂੰ ਜਾਣ ਬੁੱਝ ਕੇ ਚਿੜ ਚੜਾਉਣ ਵਾਸਤੇ ਆੜੂ ਕਹਿ ਦਿੰਦੇ ਆ, ਆੜੂ ਦੀ ਥਾਂ ਤੇ।
ਪਰ ਅੱਜ ਤੋਂ ਬਾਅਦ ਨਹੀਂ ਕਰਨਗੇ ਜੀ।
ਹੂੰ
ਦੇਖੋ, ਇਹ ਉਹ ਮਜ਼ਾਕ ਦੇ ਤੌਰ ਤੇ ਕਰਦੇ, ਪਰ ਅੱਜ ਤੋਂ ਬਾਅਦ ਇਹ ਨਹੀਂ ਕਰਨਗੇ। ਇਸ ਚੀਜ਼ ਦੇ ਆਪਾਂ ਨੂੰ ਇੰਨੇ ਕੁ ਫਾਇਦੇ ਨੇ, ਆਪਾਂ ਅੱਗੇ ਚੱਲਦੇ ਚੱਲਦੇ ਜ਼ਰੂਰ ਸਮਝਾਵਾਂਗੇ ਜੀ।
ਹੂੰ ਜੀ ਜੀ ਜੀ।
ਹਾਂਜੀ,
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਆੜੂ ਹੈਗੇ ਨੇ, ਇਹ ਆੜੂਆਂ ਨੂੰ ਇੰਨੇ ਹਲਕੇ 'ਚ ਨਾ ਲਿਆ ਜਾਵੇ, ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ, ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਕੁਦਰਤ ਨੇ ਖਾਸ ਕਰਕੇ ਆੜੂ 'ਚ ਇਲਾਜ ਰੱਖਿਆ, ਆੜੂ ਦੇ ਫਾਇਦੇ ਰੱਖੇ ਨੇ ਉਹਨਾਂ ਬਿਮਾਰੀਆਂ 'ਚ?
ਬਿਲਕੁਲ ਜੀ, ਬਿਲਕੁਲ ਜੀ। ਇਹਦੇ ਵਿੱਚ ਜਿੱਦਾਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਨੂੰ, ਅੱਜ ਕੱਲ੍ਹ ਬੱਚੀਆਂ ਨੂੰ, ਛੋਟੀਆਂ ਨੂੰ ਲਕੋਰੀਆ ਦੀ ਪ੍ਰੋਬਲਮ ਆ ਰਹੀ ਆ, ਜਾਂ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਘਾਟ ਹੋ ਰਹੀ ਆ।
ਹੂੰ ਜੀ ਜੀ।
ਕੈਲਸ਼ੀਅਮ ਦੀ ਘਾਟ ਦੇ ਕਾਰਨ ਅੱਜ ਕੱਲ੍ਹ ਲਕੋਰੀਆ ਹੋ ਰਿਹਾ ਬਹੁਤ ਜ਼ਿਆਦਾ ਬੱਚੀਆਂ ਦੇ ਵਿੱਚ ਵੀ।
ਅੱਛਾ,
ਪਹਿਲਾਂ ਹੁੰਦਾ ਸੀ ਤੀਹ ਜਾਂ ਚਾਲੀ ਦੀ ਏਜ ਦੇ ਵਿੱਚ ਜਾ ਕੇ ਚਲੋ ਲਕੋਰੀਆ ਮੈਨੋਪੌਜ਼ ਦੇ ਨੇੜੇ ਜਾ ਕੇ ਹੋ ਜਾਂਦਾ ਸੀਗਾ, ਬਟ ਹੁਣ ਕੀ ਹੋ ਰਿਹਾ ਵਾ, ਪੰਦਰਾਂ ਸਾਲ ਦੀ ਬੱਚੀ ਜਦੋਂ ਪਿਊਬਰਟੀ ਸ਼ੁਰੂ ਹੁੰਦੀ ਆ ਉਹਨਾਂ ਦੀ, ਮੈਚੁਰ ਹੁੰਦੀਆਂ ਨੇ ਬੱਚੀਆਂ, ਤਾਂ ਉਹਨਾਂ ਨੂੰ ਲਕੋਰੀਆ ਪੀਰੀਅਡਸ ਤੋਂ ਪਹਿਲਾਂ ਸ਼ੁਰੂ ਹੋ ਜਾਂਦਾ ਜਾਂ ਫਿਰ ਉਹਨਾਂ ਨੂੰ ਬਾਅਦ ਵਿੱਚ ਵੀ ਸ਼ੁਰੂ ਹੋ ਜਾਂਦਾ ਵਾ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ।
ਤੇ ਉਹਦੇ ਲਈ ਆਪਾਂ ਕਵਾਂਗੇ ਵੀ ਜਿਹੜਾ ਆੜੂ ਆ, ਇਹ ਆੜੂ ਜੇ ਰੈਗੂਲਰ ਹੀ ਆਪਣੀ ਡਾਈਟ ਦੇ ਵਿੱਚ ਐਡ ਕੀਤਾ ਜਾਵੇ, ਜਿੰਨਾ ਟਾਈਮ ਵੀ ਹੁੰਦਾ, ਜਿੱਦਾਂ ਕਹਿ ਦਈਏ ਅਪ੍ਰੈਲ ਤੋਂ ਲੈ ਕੇ ਸਤੰਬਰ ਤੱਕ ਵੀ ਹੁੰਦਾ ਵਾ, ਤਾਂ ਉਹਨੂੰ ਖਾਧਾ ਜਾਵੇ ਤਾਂ ਪੂਰਾ ਸਾਲ ਆਪਾਂ ਨੂੰ ਕੈਲਸ਼ੀਅਮ ਭਰਪੂਰ ਰਹੇਗੀ ਬਾਡੀ ਤੇ ਆਪਾਂ ਨੂੰ ਲਕੋਰੀਆ ਦੀ ਪ੍ਰੋਬਲਮ ਨਹੀਂ ਆ ਸਕਦੀ।
ਹੂੰ ਜੀ ਜੀ ਜੀ। ਹੂੰ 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 ਜੀ ਜੀ ਜੀ। ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਜਿਹੜੇ ਆੜੂ ਹੈਗੇ ਨੇ ਇਹਦੇ ਫਾਇਦੇ ਹੋਰ ਕੀ ਕੀ ਹੋਣ ਵਾਲੇ ਨੇ। ਸਾਡੇ ਨਾਲ ਵੈਦ ਚਰਨਜੀਤ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਵੈਦ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਨਮਸਕਾਰ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਸੀ ਮੈਨੂੰ ਵੀ ਜਿਹੜਾ ਆੜੂ ਹੈ ਇਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਤੇ ਝਾੜੂ ਫੇਰ ਦਿੰਦਾ। ਕਿਵੇਂ ਫੇਰਦਾ ਜੀ ਝਾੜੂ?
ਇਹ ਵਿਟਾਮਿਨ ਸੀ ਦਾ ਵੀ ਸਭ ਤੋਂ ਰਿਚ ਸੋਰਸ ਹੈ ਜੀ, ਵਿਟਾਮਿਨ ਸੀ।
ਵਿਟਾਮਿਨ ਸੀ ਮਤਲਬ ਸੰਤਰੇ ਦਾ ਬਦਲ ਹੈਗਾ।
ਤੁਹਾਡੇ ਬਲੱਡ ਨੂੰ ਪਿਉਰੀਫਾਈ ਕਰਨ ਲਈ, ਤੁਹਾਡੀਆਂ ਬ੍ਰੇਨ ਦੀਆਂ ਸਮੱਸਿਆਵਾਂ, ਪੇਟ ਦੀਆਂ ਸਮੱਸਿਆਵਾਂ ਤੇ ਕੈਲਸ਼ੀਅਮ।
ਅੱਛਾ,
ਕੈਲਸ਼ੀਅਮ ਦੀ ਘਾਟ ਬਜ਼ੁਰਗਾਂ ਨੂੰ ਵੀ ਹੈ, ਬੱਚਿਆਂ ਨੂੰ ਵੀ ਹੈ, ਈਵਨ ਕਿ ਅੱਜ ਤਾਂ ਯੰਗਸਟਰ ਨੂੰ, ਜੈਂਟਸ ਨੂੰ ਵੀ ਹੈਗੀ ਆ।
ਜੀ,
ਈਵਨ ਕਿ ਇਹ ਸਪਰਮ ਕਾਊਂਟ ਦੇ ਵਿੱਚ ਵੀ ਐਕਟੀਵਿਟੀ ਕਰਦਾ ਜਾ ਕੇ, ਵਧਾਉਂਦਾ ਉਹਨੂੰ ਜਾ ਕੇ।
ਠੀਕ ਹੈ।
ਇਹ ਤੋਂ ਤਾਂ ਫਰਟਾਈਲ ਤਾਂ ਪ੍ਰੋਬਲਮ ਜਿਹੜੀ ਸੋਲਵ ਕਰ ਸਕਦਾ, ਕੋਈ ਚੀਜ਼ ਛੋਟੀ ਮੋਟੀ ਨਹੀਂ, ਆੜੂ ਵਾਕਈ ਝਾੜੂ ਲਗਾਊਗਾ।
ਜੀ ਜੀ ਜੀ। ਅੱਛਾ, ਤੁਸੀਂ ਕਹਿ ਰਹੇ ਸੀ ਵੀ ਜਿਨ੍ਹਾਂ ਦੇ ਪੇਟ 'ਚ ਪ੍ਰੋਬਲਮ ਹੈਗੀ ਹੈ ਜਾਂ ਜਿਨ੍ਹਾਂ ਨੂੰ ਪਾਣੀ ਘੀ ਵਾਂਗੂ ਲੱਗੀ ਜਾਂਦਾ ਹੈ ਜਾਂ ਘੀ ਜਿਹਨੂੰ ਪਾਣੀ ਵਾਂਗੂ ਵੀ ਨਹੀਂ ਲੱਗਦਾ, ਤੇ ਉਹਨਾਂ ਵਾਸਤੇ ਯਾਨੀ ਕਿ ਵਜ਼ਨ ਘਟਾਉਣ ਵਧਾਉਣ ਵਾਸਤੇ ਵੀ ਬੜਾ ਵੱਡਾ ਰੋਲ ਹੈ ਜੀ ਇਹਦਾ।
ਦੇਖੋ ਜੀ, ਉਹਦੇ ਲਈ ਇੱਕ ਮੈਂ ਇੱਧਰ ਨੂੰ ਜਾਣਾ ਚਾਹਾਂਗਾ। ਕੁਦਰਤ ਨੇ ਬਹੁਤ ਚੀਜ਼ਾਂ ਰੱਖੀਆਂ ਨੇ, ਅਸੀਂ ਨੇੜੇ ਪਈਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ।
ਠੀਕ ਹੈ, ਠੀਕ ਹੈ।
ਆਹ ਦੇਖੋ, ਇਹ ਹੈਗਾ ਅਮਰੂਦ, ਸਭ ਜਾਣਦੇ ਆ ਅਮਰੂਦ ਨੂੰ।
ਅੱਛਾ ਜੀ, ਠੀਕ ਹੈ ਜੀ।
ਅੱਜ ਤੋਂ ਬਾਅਦ ਤੁਸੀਂ ਅਮਰੂਦ ਦਾ ਫਲ ਨਹੀਂ, ਅਮਰੂਦ ਦੇ ਪੱਤੇ ਲੱਭੋਗੇ, ਖਾਸ ਕਰਕੇ ਆਹ ਕਰੂੰਬਲਾਂ।
ਹੂੰ ਹੂੰ।
ਇਹਦੇ ਵਿੱਚ ਕੁਦਰਤ ਨੇ ਵਿਸ਼ੇਸ਼, ਬਿਲਕੁਲ ਪੋਲੀਆਂ ਕਰੂੰਬਲਾਂ, ਵਿਸ਼ੇਸ਼ ਗੁਣ ਰੱਖੇ ਆ ਕਿ ਜਿਹਦੇ ਐਸਿਡ ਬਣਦਾ ਹੋਵੇ, ਡਾਈਜੈਸ਼ਨ ਦੀ ਪ੍ਰੋਬਲਮ ਹੋਵੇ, ਇੱਥੋਂ ਤੱਕ ਕਿ ਜਿਹੜੇ ਪਾਇਲਸ ਬਵਾਸੀਰ ਦੇ ਵਿੱਚ ਜਿਨ੍ਹਾਂ ਦੀ ਰੈਕਟਮ ਵਗੈਰਾ ਵੀ ਬਾਹਰ ਆ ਜਾਂਦੀ ਆ, ਜਾਂ ਲੇਡੀਜ਼ ਦੀ ਵੀ ਬੱਚੇਦਾਨੀ ਆ ਉਹ ਬਾਹਰ ਨੂੰ ਆਉਣ ਦੀ ਕੋਸ਼ਿਸ਼ ਕਰਦੀ ਆ, ਇਨਫੈਕਸ਼ਨ ਦੀ, ਭਾਰ ਪੈਣਾ ਕਹਿੰਦੇ, ਬਿਲਕੁਲ ਭਾਰ ਪੈਣਾ ਦੇ ਵਿੱਚ ਅਸੀਂ ਆਪਣੀਆਂ ਔਸ਼ਧੀਆਂ ਦੇ ਵਿੱਚ ਇਹਦੇ ਰਸ ਦੇ ਵਿੱਚ ਕਾੜ ਕੇ ਦਿੰਦੇ ਆ।
ਅੱਛਾ, ਪੋਲੀਆਂ ਕਰਿੰਬਲਾਂ ਜਿਹਨੂੰ ਅਸੀਂ ਭਾਰ ਪੈਣਾ ਕਹਿ ਦਿੰਦੇ ਹਾਂ। ਜੀ ਜੀ ਜੀ। ਅੱਛਾ,
ਔਰ ਤੁਸੀਂ ਇਹਨੂੰ ਲੈਣ ਦੀ ਵਿਧੀ ਪੁੱਛੋਗੇ, ਲੈਣ ਦੀ ਵਿਧੀ ਇਹ ਆ ਕਿ ਇਹਦੇ ਪੱਤੇ ਲੈ ਲਓ, ਜੇ ਤਾਂ ਚੱਬ ਸਕਦੇ ਹੋ ਤਾਂ ਕਾਲੀ ਮਿਰਚ ਜਾਂ ਹਲਕਾ ਨਮਕ ਲਗਾ ਕੇ ਇਹਨੂੰ ਚੱਬ ਲਓ, ਪੱਤੇ ਚੱਬ ਜਾਓ, ਕੋਈ ਚੱਕਰ ਨਹੀਂ ਜੀ, ਡਾਈਜੈਸ਼ਨ ਨੂੰ ਫਾਇਦੇ ਹੀ ਫਾਇਦੇ, ਕੋਈ ਨੁਕਸਾਨ ਨਹੀਂ।
ਪੱਤੀ ਚੱਬ ਜੀ। ਨਹੀਂ, ਇਹ ਤਾਂ ਨਹੀਂ, ਅਸੀਂ ਤਾਂ ਇਹ ਸੋਚਦੇ ਵੀ ਜੇ ਅਸੀਂ ਪੱਤੇ ਪੁੱਤੇ ਖਾ ਲਈਏ ਸਾਡਾ ਪੇਟ 'ਚ ਕਿਤੇ ਦਰਦ ਨਾ ਹੋਣ ਲੱਗ ਜਾਏ।
ਨਹੀਂ ਨਹੀਂ, ਇਹ ਉਹ ਪੱਤੇ ਨੇ ਕਰੂੰਬਲਾਂ ਜਿਹੜੀਆਂ ਖਾਦੇ ਜਾ ਸਕਦੇ, ਈਜ਼ੀ ਡਾਈਜੈਸਟ ਹੁੰਦਾ। ਵੱਡਾ ਪੱਤਾ ਤਾਂ ਹਜੇ ਟਾਈਮ ਲਗਾ ਸਕਦਾ, ਲੇਕਿਨ ਇਹ ਤਾਂ ਬਹੁਤ ਈਜ਼ੀਲੀ ਡਾਈਜੈਸਟੇਬਲ।
ਠੀਕ ਹੈ, ਠੀਕ ਹੈ।
ਤੇ ਇਹਨੂੰ ਅਸੀਂ ਉਹਦੇ ਵਿੱਚ ਵੀ ਯੂਜ਼ ਕਰਦੇ ਹਾਂ।
ਹੂੰ ਹੂੰ।
ਤੇ ਇਹਨੂੰ ਜੇ ਦੂਸਰੇ ਤਰੀਕੇ ਨਾਲ ਖਾਣਾ ਹੋਵੇ ਤਾਂ ਇਹਨੂੰ ਜਿਸ ਤਰ੍ਹਾਂ ਇੱਕ ਚਟਨੀ ਕੁੱਟਦੇ ਹਾਂ, ਕੁਛ ਪੱਤਿਆਂ ਦੀ ਚਟਨੀ ਕੁੱਟ ਲਓ, ਉਹਨੂੰ ਇੱਕ ਕੱਪੜੇ 'ਚ ਨਿਚੋੜ ਲਓ, ਨਿਚੋੜ ਕੇ ਉਹਦਾ ਰਸ ਦੋ ਚਮਚੇ ਪੀਓ, ਆਨੰਦ ਹੀ ਆਨੰਦ ਆ ਜੀ, ਬਿਮਾਰੀਆਂ ਭੱਜਣਗੀਆਂ ਇਹਦੇ ਨਾਲ ਵੀ।
ਹਾਂਜੀ, ਅੱਛਾ, ਹੂੰ, ਠੀਕ ਹੈ।
ਬਿਲਕੁਲ।
ਜੀ ਜੀ ਜੀ। ਅਸੀਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਡੇ ਨਾਲ ਸੁਮਨ ਜੀ ਨੇ। ਸੁਮਨ ਜੀ, ਤੁਸੀਂ ਆੜੂ ਦੇ ਫਾਇਦੇ ਦੱਸ ਰਹੇ ਸੀ, ਸਾਨੂੰ ਇਹ ਸਮਝਾਓ ਕਿ ਜਿਹੜੀਆਂ ਇਸ ਵੇਲੇ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੀਆਂ ਮਾਤਾਵਾਂ ਹੈਗੀਆਂ ਨੇ, ਲਗਭਗ ਲਗਭਗ ਮੈਨੂੰ ਨਹੀਂ ਲੱਗਦਾ ਕਿ ਕੋਈ ਸਾਡਾ ਜਿਹੜਾ ਘਰ ਹੋਏਗਾ ਜਿੱਥੇ ਪੀਸੀਓਡੀ ਦੀ ਪ੍ਰੋਬਲਮ ਨਾ ਹੋਵੇ।
ਬਿਲਕੁਲ ਬਿਲਕੁਲ
ਪੀਸੀਓਡੀ ਦੀ ਪ੍ਰੋਬਲਮ 'ਚ ਕੀ ਇਹ ਆੜੂ ਅਸੀਂ ਇਸਤੇਮਾਲ 'ਚ ਲਿਆ ਸਕਦੇ ਹਾਂ?
ਬਿਲਕੁਲ, ਡੈਫੀਨੇਟਲੀ ਡੈਫੀਨੇਟਲੀ ਆਪਾਂ ਇਸ ਨੂੰ ਇਸਤੇਮਾਲ 'ਚ ਲਿਆ ਸਕਦੇ ਹਾਂ।
ਹੂੰ ਹੂੰ
ਜਿਵੇਂ ਪੀਸੀਓਡੀ ਦੇ ਨਾਲ ਕੀ ਹੁੰਦਾ ਵਾ, ਬੋਡੀ ਦੇ ਵਿੱਚ ਖੂਨ ਦੀ ਕਮੀ ਫੀਲ ਹੋਣੀ ਜਾਂ ਤੁਹਾਡਾ ਵਜ਼ਨ ਵੱਧ ਜਾਣਾ, ਫੇਸ ਤੇ ਅਣਚਾਹੇ ਵਾਲ ਹੋ ਜਾਣੇ ਜਾਂ ਤੁਹਾਡੇ ਛਾਈਆਂ ਹੋ ਜਾਣੀਆਂ ਜਾਂ ਤੁਹਾਡੇ ਓਵਰੀ ਦੇ ਵਿੱਚ ਸਿਸਟ ਹੋ ਜਾਣੇ, ਯੂਟਲਾਈਨ ਯੂਟਰਾਈ।
ਹਾਂਜੀ ਹਾਂਜੀ ਠੀਕ ਹੈ। ਇਹ ਹੋ ਕਿਉਂ ਜਾਂਦੇ ਨੇ? ਮਾਫ ਕਰਨਾ, ਤੁਹਾਨੂੰ ਵਿੱਚੋਂ ਰੋਕ ਰਿਹਾ ਮੈਂ।
ਹਾਂਜੀ,
ਇਹ ਹੋ ਕਿਉਂ ਜਾਂਦੀਆਂ ਨੇ ਜੀ? ਹਰੇਕ ਨੂੰ, ਸਾਡੀ ਭੈਣ ਨੂੰ, ਸਾਡੀ ਛੋਟੀ ਬੱਚੀ ਨੂੰ ਇਹ ਪ੍ਰੋਬਲਮ ਆ ਰਹੀ ਹੈ। ਪਿਛਲੀ ਵਾਰ ਤੁਸੀਂ ਦੱਸਿਆ ਸੀ ਵੀ ਜਿਹੜੇ ਉਹ ਦੋ ਮਿੰਟ ਵਾਲੀ ਜੈਗੀ ਖਾਂਦੇ ਨੇ, ਉਹਨਾਂ ਨਾਲ ਪ੍ਰੋਬਲਮ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੋਰ ਇਸ ਤੋਂ ਇਲਾਵਾ ਕਿਹੜੇ ਕਾਰਨ ਨੇ?
ਹੋਰ ਇਸ ਤੋਂ ਇਲਾਵਾ ਕਾਰਨ ਹੈਗੇ ਜੀ, ਜਿਵੇਂ ਅੱਜ ਕੱਲ ਮੈਰਿਜ ਹੋਈ ਲੜਕੀਆਂ ਦੀ, ਅੱਜ ਕੱਲ ਆਉਂਦੇ ਸਾਰ ਕਹਿੰਦੀਆਂ ਸਾਡੀ ਪ੍ਰਧਾਨਗੀ ਪ੍ਰਧਾਨਗੀ ਕਿਸ ਟਾਈਪ 'ਚ ਵੀ, ਮਤਲਬ ਉਹਨਾਂ ਨੂੰ ਪ੍ਰੈਗਨੈਂਸੀ ਆਉਂਦੇ ਸਾਰ ਜਿਹੜੀ ਕੁਦਰਤ ਨੇ ਤੋਹਫਾ ਦੇਣਾ ਵਾ, ਅਸੀਂ ਉਸ ਨੂੰ ਨਾ ਚਾਹੁੰਦੇ ਹੋਏ ਵੀ ਹਟਾ ਦਿੰਨੇ ਆ।
ਅੱਛਾ, ਹੂੰ, ਠੀਕ ਹੈ। ਅੱਛਾ,
ਆਪਣੇ ਕੋਲੇ ਪੇਸ਼ੈਂਟ ਐਦਾਂ ਦੀਆਂ ਲੇਡੀਜ਼ ਆਉਂਦੀਆਂ ਨੇ ਜਿਹੜੀਆਂ ਕਹਿੰਦੀਆਂ ਜੀ ਮਤਲਬ ਕਿ ਅਸੀਂ ਪਹਿਲਾਂ ਜਦੋਂ ਮੈਰਿਜ ਹੋਈ ਸਾਡੀ ਜੀ, ਜਾਂਦੇ ਸਾਰ ਸਾਨੂੰ ਪ੍ਰੈਗਨੈਂਸੀ ਹੋ ਗਈ, ਅਸੀਂ ਉਹ ਜਿਹੜੀਆਂ ਗਰਭ ਨਿਰੋਧਕ ਗੋਲੀਆਂ ਆਉਂਦੀਆਂ ਨੇ ਉਹ ਲੈ ਲਈਆਂ, ਹੁਣ ਸਾਨੂੰ ਪੰਜ ਸਾਲ ਹੋ ਗਏ ਰੋਂਦਿਆਂ ਨੂੰ, ਸਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ।
ਹੂੰ ਹੂੰ,
ਇਹ ਵੀ ਇੱਕ ਵੱਡਾ ਕਾਰਨ ਹੈ ਜਿਹੜੇ ਨਾਲ ਜਿਹੜੇ ਕਾਰਨ ਕਰਕੇ ਆਪਣੇ ਪੀਸੀਓਡੀ ਜਾਂ ਪੀਸੀਓਐਸ ਕਹਿ ਦਿੰਨੇ ਆ, ਇਹ ਪ੍ਰੋਬਲਮਾਂ ਨੇ ਅੱਜ ਘਰ ਕੀਤਾ ਹੋਇਆ ਘਰਾਂ ਦੇ ਵਿੱਚ, ਲੇਡੀਜ਼ ਦੇ ਵਿੱਚ।
ਹਾਂਜੀ ਹਾਂਜੀ, ਹੂੰ ਹੂੰ, ਜੀ ਜੀ। ਅੱਛਾ, ਹੋਰ ਵੀ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ, ਪਰ ਡਾਕਟਰਾਂ ਕੋਲ ਜਦੋਂ ਅਸੀਂ ਜਾਂਦੇ ਹਾਂ ਜੀ, ਸੁਮਨ ਜੀ, ਜਾਂ ਸਾਡੀਆਂ ਭੈਣਾਂ ਡਾਕਟਰਾਂ ਕੋਲ ਜਾਂਦੀਆਂ ਨੇ, ਉਹ ਕਹਿ ਦਿੰਦੇ ਨੇ ਵੀ ਪੀਸੀਓਡੀ ਦੀ ਪ੍ਰੋਬਲਮ ਹੈਗੀ ਹੈ, ਬੜੀ ਗੰਭੀਰ ਪ੍ਰੋਬਲਮ ਹੈ, ਇਹ ਤਾਂ ਯੂਟਰਸ ਹੀ ਰਿਮੂਵ ਕਰਵਾਉਣੀ ਪਊ ਤਾਂ ਤੁਹਾਡਾ ਖਹਿੜਾ ਛੱਡੂ। ਰਿਮੂਵ ਕਰਵਾਉਣ ਤੋਂ ਬਚਾ ਸਕਦੇ ਨੇ ਇਹ ਆੜੂ ਜਾਂ?
ਬਿਲਕੁਲ ਬਿਲਕੁਲ ਜੀ ਬਿਲਕੁਲ, ਇਹ ਆੜੂ ਆਪਾਂ ਨੂੰ ਬਚਾ ਸਕਦੇ ਨੇ ਅਗਰ ਆਪਾਂ ਇਹਨਾਂ ਨੂੰ ਇਸਤੇਮਾਲ ਕਰਦੇ ਹਾਂ ਤਾਂ ਸਹੀ ਤਰੀਕੇ ਦੇ ਨਾਲ।
ਹੂੰ ਹੂੰ, ਜੀ ਜੀ ਜੀ,
ਠੀਕ ਹੈ ਜੀ। ਇਹਨਾਂ ਨੂੰ ਦੇਖੋ, ਇਸ ਫਰੂਟ ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਬਾਹਰੋਂ ਮੰਗਵਾਈ ਚੱਲੋ ਜੀ, ਹਰ ਟਾਈਮ ਹੀ ਖਾਈ ਚੱਲੋ। ਮੌਸਮੀ ਫਰੂਟ ਖਾਓ, ਜਿੱਦਾਂ ਹੁਣ ਇਹਦਾ ਮੌਸਮ ਆ, ਇਸ ਮੌਸਮ ਦੇ ਵਿੱਚ ਹੀ ਖਾਓ, ਨਾ ਕਿ ਆਪਾਂ ਇਹ ਜਾ ਕੇ ਸਰਦੀਆਂ ਦੇ ਵਿੱਚ ਵੀ ਭਾਲੀ ਜਾਈਏ ਜੀ ਮੈਡਮ ਨੇ ਕਿਹਾ ਸੀਗਾ ਜੀ ਇਹ ਤਾਂ ਫਿਰ ਆਪਾਂ ਨੂੰ ਠੀਕ ਕਰ ਦੂ।
ਠੀਕ ਹੈ, ਹਾਂਜੀ, ਠੀਕ ਹੈ, ਹੂੰ, ਠੀਕ,
ਹਾਂ, ਇਹ ਉਸ ਚੀਜ਼ ਨੂੰ ਠੀਕ ਕਰ ਸਕਦਾ ਜਿੱਦਾਂ ਆਪਣੀ ਸ਼ੁਰੂਆਤ ਆ ਪੀਸੀਓਡੀ ਨੂੰ, ਜਿੱਦਾਂ ਸ਼ੁਰੂਆਤ ਆ।
ਠੀਕ ਹੈ, ਠੀਕ ਹੈ,
ਜੇ ਆਪਾਂ ਕਹਿ ਦਈਏ ਕ੍ਰਿਟੀਕਲ ਪੀਸੀਓਐਸ ਹੋ ਗਿਆ ਤਾਂ ਉਸ ਤੋਂ ਬਾਅਦ ਇਹਨੇ ਨਹੀਂ ਅਸਰ ਕਰਨਾ ਇਹਨੂੰ।
ਹੂੰ, ਠੀਕ ਹੈ। ਫਿਰ ਉਸ ਤੋਂ ਬਾਅਦ ਕੀ ਅਸਰ ਕਰਦਾ ਜੀ?
ਉਸ ਤੋਂ ਬਾਅਦ ਆਪਣੀ ਮੈਡੀਸਨ ਲੈਣੀ ਪੈਣੀ ਹੈ ਜੀ।
ਜੀ ਜੀ ਜੀ, ਅੱਛਾ ਅੱਛਾ, ਤੁਸੀਂ ਆਪਣੇ ਨੁਸਖੇ ਫਾਰਮੂਲੇ ਬਣਾਏ ਹੋਏ ਨੇ?
ਆਹ ਦੇਖੋ ਜੀ, ਆਪਣੀ ਮੈਡੀਸਨ ਹੈ ਜੀ, ਜਿੱਦਾਂ ਉਹਨਾਂ ਨੂੰ ਏਐਮਐਚ। ਬਿਲਕੁਲ, ਇਹ ਨੁਸਖਾ ਜੀ ਆਪਣਾ, ਇਹਦੇ ਵਿੱਚ ਕਾਫੀ ਭਸਮਾਂ ਵੀ ਪੈਂਦੀਆਂ ਨੇ ਤੇ ਕਾਫੀ ਮੈਡੀਸਨ ਆਪਾਂ ਮਤਲਬ ਕਿ ਸੁਕਾ ਕੇ, ਛਾਵੇਂ ਸੁਕਾ ਕੇ ਤਿਆਰ ਕੀਤੀਆਂ ਜਾਂਦੀਆਂ, ਨਾ ਕਿ ਆਪਾਂ ਇਹਨਾਂ ਨੂੰ ਧੁੱਪ 'ਚ ਸੁਕਾਉਂਦੇ ਆ।
ਅੱਛਾ ਅੱਛਾ, ਮਤਲਬ ਇਸ ਤਰ੍ਹਾਂ ਦੀ ਹੀ ਕੁਦਰਤੀ ਚੀਜ਼ਾਂ ਹੈ।
ਬਿਲਕੁਲ ਬਿਲਕੁਲ ਜੀ, ਇਹ ਕੁਦਰਤੀ ਚੀਜ਼ਾਂ ਨੇਗੀਆਂ। ਜੇ ਆਪਾਂ ਕਹਿ ਦਈਏ ਮੰਨ ਲਓ ਇੱਕ ਆਪਾਂ ਘਾਹ ਵੀ ਲੱਗਿਆ ਹੋਇਆ ਤੇ ਘਾਹ ਵੀ ਪ੍ਰਮਾਤਮਾ ਨੇ ਆਪਾਂ ਨੂੰ ਫਾਲਤੂ ਨਹੀਂ ਦਿੱਤਾ ਹੋਇਆ।
ਓਕੇ,
ਇਹ ਤੇ ਆਪਣੇ ਇਹ ਕੈਪਸੂਲ ਹੈਗੇ ਆ ਤੇ ਬਾਡੀ ਨੂੰ ਡੀਟੌਕਸ ਕਰਦੇ ਆ।
ਠੀਕ ਹੈ,
ਜਿੱਦਾਂ ਉਹਨਾਂ ਦੇ ਕੋਈ ਵੀ ਪ੍ਰੋਬਲਮ ਹੁੰਦੀ ਆ ਬਾਡੀ ਦੇ ਵਿੱਚ, ਜਾਂ ਉਹਨਾਂ ਨੂੰ ਫੀਲ ਹੁੰਦਾ ਵਾ ਵੀ ਸਾਡੇ ਤਲੀਆਂ ਮੱਚਦੀਆਂ, ਅੱਜ ਕੱਲ੍ਹ ਬੱਚੀਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ, ਮੈਨੂੰ ਘਬਰਾਹਟ ਹੋ ਰਹੀ ਆ ਪੀਰੀਅਡਸ ਆਉਣ ਦੇ ਦੌਰਾਨ, ਗਰਮੀ ਆ ਰਹੀ ਆ, ਇਹ ਪ੍ਰੋਬਲਮ ਦੇ ਲਈ ਵੀ ਇਹ ਆਪਣੀਆਂ ਮੈਡੀਸਨ ਬਹੁਤ ਫਾਇਦੇਮੰਦ ਨੇ।
ਹੂੰ ਹੂੰ, ਠੀਕ ਹੈ, ਹੂੰ, ਜੀ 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 ਜੀ,
ਔਰ ਲਕੋਰੀਆ ਜਿਹੜੀ ਆਪਾਂ ਕਹਿੰਦੇ ਆ ਵੀ ਅੱਜ ਕੱਲ੍ਹ ਘੁਣ ਲੱਗਣਾ ਹੱਡੀਆਂ ਨੂੰ, ਮੈਂ ਲਾਸਟ ਵੀਡੀਓ 'ਚ ਵੀ ਕਿਹਾ ਸੀ, ਵੀ ਇਹ ਉਹ ਮੈਡੀਸਨ ਇਸ ਤਰ੍ਹਾਂ ਦੀ, ਇਹ ਆਪਣੀ ਤੋਹਫਾ ਵਾ।
ਹਾਂਜੀ ਹਾਂਜੀ।
ਇਸ ਮੈਡੀਸਨ ਦੇ ਨਾਲ ਤੁਸੀਂ ਇੱਕ ਹਫਤਾ ਮੈਡੀਸਨ ਖਾਓ, ਉਸ ਤੋਂ ਬਾਅਦ ਆ ਕੇ ਲੇਡੀਜ਼ ਕਹਿੰਦੀਆਂ ਜੀ ਮਤਲਬ ਮੈਡਮ ਸਾਨੂੰ ਤਾਂ ਲੱਗਦਾ ਵੀ ਸਾਨੂੰ ਹੈ ਹੀ ਨਹੀਂ, ਅਸੀਂ ਮੈਡੀਸਨ ਬੰਦ ਕਰ ਦਈਏ। ਆਪਾਂ ਕਹਿ ਦਈਏ ਨਹੀਂ ਜੀ, ਆਪਾਂ ਰੂਟ ਕਾਜ਼ ਤੇ ਕੰਮ ਕਰਦੇ ਆ, ਨਾ ਕਿ ਆਪਾਂ ਇੱਕ ਉੱਪਰੋਂ ਉੱਪਰੋਂ ਸਭ ਟੈਂਪਰੇਰੀ ਰਿਲੀਫ ਬਿਲਕੁਲ ਨਹੀਂ ਦੇਣੀ।
ਟੈਂਪਰੇਰੀ ਰਿਲੀਫ ਤੇ।
ਇਹਦਾ ਟੂ ਮੰਥ ਦਾ ਕੋਰਸ ਆ ਤੇ ਆਪਾਂ ਇੱਕ ਇੱਕ ਦਿਨ ਕੈਂਪ ਵੀ ਰੱਖਿਆ ਹੋਇਆ ਵਾ।
ਠੀਕ ਹੈ, ਠੀਕ ਹੈ।
ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਘਰ ਦੇ ਵਿੱਚ ਜਾਣੀ ਦੀ ਖਰਚੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਇੰਨੇ ਖਰਚੇ ਵਧੇ ਹੋਏ ਨੇ, ਅਫੋਰਡ ਨਹੀਂ ਕਰ ਪਾਉਂਦੇ, ਤਾਂ ਆਪਾਂ ਇਸ ਕਰਕੇ ਘੱਟ ਰੇਟਾਂ ਤੇ ਆਪਾਂ ਕਹਿ ਦਈਏ ਫਿਫਟੀ ਫਿਫਟੀ ਪਰਸੈਂਟ ਡਿਸਕਾਊਂਟ ਤੇ ਮੈਡੀਸਨ ਆਪਾਂ ਦਿੰਨੇ ਆ।
ਹੂੰ ਹੂੰ ਜੀ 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 ਜੀ।
ਇੱਕ ਦਿਨ ਕੈਂਪ ਵੀ ਲਗਾਉਂਦੇ ਆਪਾਂ। ਹਾਂਜੀ
ਚਲੋ, ਸਾਡੇ ਨਾਲ ਚਰਨਜੀਤ ਜੀ ਨੇ ਵੈਦ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅੱਛਾ, ਫਿਰ ਆੜੂ ਖਾਣ ਦਾ ਤੁਸੀਂ ਮੈਨੂੰ ਲੱਗਦਾ ਜੀ ਹੁਣ ਤੋਂ ਬਾਅਦ ਤੇ ਜੇ ਅਗਰ ਤੁਸੀਂ ਸਹੀ ਕਿਹਾ ਵੀ ਅਗਰ ਮੁਹੱਲੇ ਦੇ ਵਿੱਚ ਉਹ ਰੇਹੜੀ ਵਾਲਾ ਲੰਘੇਗਾ ਤੇ ਅਸੀਂ ਉਹਨੂੰ ਇਹ ਪੁੱਛਾਂਗੇ ਵੀ ਅਮਰੂਦ ਨਹੀਂ ਪੁੱਛਦੇ ਅਸੀਂ, ਅਸੀਂ ਅਮਰੂਦਾਂ ਦੇ ਪੱਤਿਆਂ ਦਾ ਭਾਅ ਕਰਾਂਗੇ।
ਅਮਰੂਦ ਨਹੀਂ, ਅਮਰੂਦ ਦੇ ਪੱਤੇ।
ਤੇ ਫਿਰ ਜਿਹੜਾ ਆੜੂ ਹੈ, ਆੜੂ ਖਾਣ ਦਾ ਬੈਸਟ ਤਰੀਕਾ ਕਿਹੜਾ ਤੁਹਾਡੇ ਮੁਤਾਬਕ?
ਆੜੂ ਸਵੇਰੇ ਖਾਲੀ ਪੇਟ ਖਾਧਾ ਜਾਵੇ, ਬਹੁਤ ਜ਼ਬਰਦਸਤ ਹੈ ਜੀ।
ਅੱਛਾ ਜੀ।
ਕੋਈ ਵੀ ਕੁਦਰਤ ਦੀ ਜਿਹੜੀ ਚੀਜ਼ ਆ, ਉਹ ਖਾਲੀ ਪੇਟ ਵਧੀਆ ਕੰਮ ਕਰਦੀ ਹੈ, ਚਾਹੇ ਕੋਈ ਮੈਡੀਸਨ ਆਯੁਰਵੇਦ ਦੀ ਜਾਂ ਹਰਬਲ ਮੈਡੀਸਨ ਆ, ਤੇ ਉਹਦੇ ਵਿੱਚ ਜਿਹੜੀ ਵੀ ਚੀਜ਼ ਤੁਸੀਂ ਖਾਣੀ ਆ, ਉਸ ਤੋਂ ਬਾਅਦ ਅੱਧਾ ਘੰਟਾ ਕੁਛ ਨਾ ਹੋਰ ਖਾਓ ਪੀਓ।
ਹੂੰ
ਚਾਹੇ ਤੁਸੀਂ ਕੋਈ ਆਯੁਰਵੈਦਿਕ ਮੈਡੀਸਨ ਖਾ ਰਹੇ ਹੋ, ਚਾਹੇ ਕੋਈ ਫਲ ਖਾ ਰਹੇ ਹੋ, ਚਾਹੇ ਕੋਈ ਸਬਜ਼ੀ ਖਾ ਰਹੇ ਹੋ, ਉਹ ਬਾਡੀ ਨੂੰ ਉਹਦਾ ਪੂਰੀ ਤਰ੍ਹਾਂ ਜੂਸ ਕੱਢਣ ਦਿਓ। ਅੱਧਾ ਘੰਟਾ ਹੋਰ ਕੁਛ ਨਹੀਂ ਖਾਣਾ ਇਹਨੂੰ ਖਾਣ ਤੋਂ ਬਾਅਦ, ਤਾਂ ਕਿ ਉਹ ਰਚ ਜਾਵੇ। ਇਸੇ ਤਰ੍ਹਾਂ ਆਯੁਰਵੈਦਿਕ ਮੈਡੀਸਨ ਵੀ ਸੇਮ ਤਰੀਕੇ ਨਾਲ ਖਾਧੀ ਜਾਂਦੀ ਹੈ ਤਾਂ ਕਿ ਉਹਦਾ ਸੱਤ ਨਿਕਲੇ। ਇਹ ਨਹੀਂ ਗੋਲ ਗੱਪਿਆਂ ਵਾਲੀ ਰੇਹੜੀ ਤੇ ਖੜ੍ਹੇ ਆ, ਇਹ ਵੀ ਖਾ ਲਏ, ਹੁਣ ਥੋੜ੍ਹਾ ਜਿਹਾ ਬਰਗਰ ਵੀ ਪਾ ਦੇ, ਇੱਕ ਆਹ ਵੀ ਪਾ ਦੇ, ਉਹ ਕੁਛ ਨਹੀਂ ਰਿਜ਼ਲਟ ਆਉਣਾ, ਕੋਈ ਮਤਲਬ ਨਹੀਂ।
ਜੀ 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 ਜੀ। ਚਲੋ, ਡਾਕਟਰ ਸਾਹਿਬ ਨੇ ਦੱਸਿਆ ਵੀ ਆੜੂ ਖਾਣ ਦਾ ਬੈਸਟ ਤਰੀਕਾ ਕਿਹੜਾ। ਤੁਹਾਨੂੰ ਇੱਕ ਹੋਰ ਤਰੀਕਾ ਅਸੀਂ ਦੱਸਦੇ ਹਾਂ ਜਿਹੜਾ ਜਿੰਨਾ ਜਿਹੜੇ ਤਰੀਕੇ ਨਾਲ ਵੈਦ ਸੁਮਨ ਜੀ ਗਰਮੀਆਂ ਦੇ ਵਿੱਚ ਖਾਸ ਕਰਕੇ ਸਾਡੀਆਂ ਭੈਣਾਂ ਤੋਂ, ਸਾਡੀਆਂ ਧੀਆਂ ਤੋਂ, ਸਾਡੀਆਂ ਮਾਵਾਂ ਤੋਂ ਜਿਹੜੀਆਂ ਪ੍ਰੋਬਲਮ ਹੈਗੀਆਂ ਨੇ, ਖਾਸ ਕਰਕੇ ਪੇਟ ਦੀਆਂ ਪ੍ਰੋਬਲਮਾਂ ਜਾਂ ਪੀ ਸੀ ਓ ਡੀ ਜਾਂ ਵਾਈਟ ਡਿਸਚਾਰਜ ਦੀ ਜਿਹੜੀ ਪ੍ਰੋਬਲਮ ਹੈ, ਬੜਾ ਵਧੀਆ ਰਿਜ਼ਲਟ ਲੈਂਦੇ ਨੇ। ਕੀ ਤਰੀਕਾ ਹੈ ਤੁਹਾਡਾ? ਬੜਾ ਘੈਂਟ ਤਰੀਕਾ ਦੱਸਿਆ ਸੀ ਤੁਸੀਂ ਵੀ ਇਸ ਤਰੀਕੇ ਨਾਲ ਅਗਰ ਆੜੂ ਨੂੰ ਪੀਤਾ ਜਾਵੇ, ਖਾਧਾ ਨਾ ਜਾਵੇ, ਪੀਤਾ ਜਾਵੇ ਤਾਂ ਉਹਦਾ ਬੜਾ ਫਾਇਦਾ ਹੋਣਾ।
ਬਿਲਕੁਲ।
ਆੜੂ ਪੀਣ ਦੇ ਫਾਇਦੇ ਕੀ ਨੇ? ਚਲੋ ਅਸੀਂ ਇਹ ਗੱਲ ਕਰ ਲਈਏ ਹੁਣ।
ਹਾਂਜੀ ਹਾਂਜੀ ਇਹ ਬਿਲਕੁਲ ਜੀ, ਜਿੱਦਾਂ ਹੁਣ ਆੜੂ ਆ, ਆੜੂ ਸਿੰਪਲ ਖਾ ਲਓ, ਦੇਖੋ ਤੁਹਾਨੂੰ ਨਾਰਮਲ ਕੋਈ ਪ੍ਰੋਬਲਮ ਹੈਗੀ ਆ ਉਹ ਠੀਕ ਹੋ ਜੂਗੀ ਹਲਕੀ ਫੁਲਕੀ।
ਹਾਂਜੀ। ਹੂੰ ਕਬਜ਼ ਵਗੈਰਾ ਦੀ।
ਜੇ ਤੁਸੀਂ ਬਿਲਕੁਲ ਕਬਜ਼ ਵਗੈਰਾ, ਹਾਈ ਫਾਈਬਰ ਹੁੰਦਾ ਇਹਦੇ ਵਿੱਚ, ਉਹ ਠੀਕ ਹੋ ਜਾਏਗੀ।
ਠੀਕ ਹੈ, ਠੀਕ ਹੈ।
ਜੇ ਤੁਸੀਂ ਇਹਦਾ ਸ਼ੇਕ ਬਣਾ ਕੇ ਪੀ ਲਵੋ ਤਾਂ ਤੁਹਾਡੇ ਲਈ ਉਹ ਅੰਮ੍ਰਿਤ।
ਆੜੂ ਸ਼ੇਕ?
ਹਾਂਜੀ, ਆੜੂ ਸ਼ੇਕ, ਆੜੂ ਸ਼ੇਕ ਜੀ, ਆੜੂ ਸ਼ੇਕ ਬਣਾ ਕੇ ਪੀਓਗੇ ਤਾਂ ਉਹਦੇ ਇੰਨੇ ਕੁ ਅਨੇਕਾਂ ਫਾਇਦੇ ਨੇਗੇ।
ਜੀ ਜੀ ਜੀ।
ਤੁਹਾਡੇ ਫੇਸ ਤੇ ਝੁਰੜੀਆਂ ਹੋ ਗਈਆਂ, ਉਹ ਫੀਲ ਨਹੀਂ ਹੋਣਗੀਆਂ, ਰਿੰਕਲਸ ਜਿੱਦਾਂ ਕਹਿ ਦਈਏ ਵੀ ਰਿੰਕਲਸ ਨਹੀਂ ਹੋਣਗੇ, ਛਾਈਆਂ ਹੋ ਗਈਆਂ, ਤੁਹਾਡਾ ਉਹਦੇ ਵਿੱਚ ਵੀ ਕਾਫੀ ਬੈਨੀਫਿਟ ਕਰੂਗਾ।
ਹੂੰ ਹੂੰ ਠੀਕ ਹੈ। ਹੂੰ ਹੂੰ
ਆੜੂ ਦਾ ਸ਼ੇਕ ਕਿੱਦਾਂ ਬਣਾਉਣਾ ਤੁਸੀਂ, ਵਿਦ ਪਲਪ, ਵਿਦ ਪਲਪ ਹੋਣਾ ਚਾਹੀਦਾ ਵਾ।
ਅੱਛਾ, ਓਕੇ,
ਉਹਦੇ ਵਿੱਚ ਕੀ ਕਰਨਾ ਤੁਸੀਂ, ਥੋੜ੍ਹਾ ਜਿਹਾ ਪੁਦੀਨਾ ਪਾ ਲਓ ਤੇ ਥੋੜ੍ਹੀ ਜਿਹੀ ਸ਼ੱਕਰ ਪਾ ਲਓ ਜੇ ਤੁਹਾਡਾ ਮਨ ਆ।
ਠੀਕ ਹੈ,
ਕਈ ਲੇਡੀਜ਼ ਕਹਿੰਦੀਆਂ ਜੀ ਸਾਨੂੰ ਫਿੱਕਾ ਲੱਗਦਾ ਵਾ, ਮਿੱਠਾ ਘੱਟ ਆ, ਤਾਂ ਉਹ ਵੀ ਕਰ ਸਕਦੇ ਆ, ਮਿਸ਼ਰੀ ਵੀ ਪਾ ਸਕਦੇ ਆ ਬਿਲਕੁਲ ਜੀ।
ਠੀਕ ਹੈ। ਹੂੰ ਹੂੰ ਮਿਸ਼ਰੀ ਵੀ ਪਾ ਸਕਦੇ। ਠੀਕ ਹੈ, ਠੀਕ ਹੈ,
ਇਹ ਚੀਜ਼ ਪਾ ਕੇ ਆਪਾਂ ਸ਼ੇਕ ਬਣਾ ਕੇ ਪੀ ਸਕਦੇ ਆ।
ਠੀਕ ਹੈ। ਕੀ ਫਾਇਦਾ ਹੋਣ ਵਾਲਾ ਜਿਹੜਾ ਸਵੇਰੇ ਸਵੇਰੇ ਸਾਡੀ ਭੈਣ ਇਹ ਆੜੂ ਸ਼ੇਕ ਪੀਏਗੀ? ਕਿਉਂਕਿ ਅਸੀਂ ਬਨਾਨਾ ਸ਼ੇਕ ਸਾਡੇ ਮੂੰਹ ਤੇ ਚੜਿਆ ਹੋਇਆ, ਪਪਾਇਆ ਸ਼ੇਕ ਸਾਡੇ ਮੂੰਹ ਤੇ ਚੜਿਆ ਹੋਇਆ, ਮੈਂਗੋ ਸ਼ੇਕ ਸਾਡੇ ਮੂੰਹ ਤੇ ਚੜਿਆ ਹੋਇਆ, ਪਰ ਆੜੂ ਸ਼ੇਕ ਦਾ ਨਹੀਂ ਸਾਨੂੰ ਪਤਾ ਸੀ।
ਬਿਲਕੁਲ ਬਿਲਕੁਲ।
ਦੁੱਧ ਪਾਉਣਾ ਜਾਂ ਨਹੀਂ ਪਾਉਣਾ ਜੀ ਉਹਦੇ 'ਚ?
ਦੇਖੋ ਜੀ, ਦੁੱਧ ਪਾਣਾ ਬਿਲਕੁਲ ਪਾਣਾ।
ਜੇ ਤੁਹਾਨੂੰ ਕਿਤੇ ਗਾਂ ਦਾ ਦੁੱਧ ਮਿਲ ਜਾਵੇ, ਉਹ ਤਾਂ ਹੋਰ ਵੀ ਜ਼ਿਆਦਾ ਵਧੀਆ।
ਠੀਕ ਹੈ, ਓਕੇ,
ਕਿਉਂ? ਕਿਉਂਕਿ ਆਪਣੇ ਲੇਡੀਜ਼ ਦੀ ਜਿਹੜੀ ਯੂਟਰਸ ਹੁੰਦੀ ਆ, ਬੱਚੇਦਾਨੀ ਹੁੰਦੀ ਆ, ਉਹਨੂੰ ਸਟਰੋਂਗ ਕਰਦੀ ਹੈ।
ਹੂੰ ਹੂੰ,
ਦੇਖੋ ਗਾਂ ਦਾ ਦੁੱਧ ਤਾਂ ਇੰਨਾ ਕੁ ਵਧੀਆ ਵਾ, ਉਹ ਤੁਸੀਂ ਗਾਂ ਦਾ ਦੁੱਧ ਦੇ ਵਿੱਚ ਮਿਕਸ ਕਰਕੇ ਲਾਓਗੇ ਤਾਂ ਤੁਹਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਯੂਟਰਸ ਨਾਲ ਰਿਲੇਟਡ ਆ ਜਾਂ ਤੁਹਾਡੀਆਂ ਹੱਡੀਆਂ ਨਾਲ ਰਿਲੇਟਡ ਆ, ਉਹਨਾਂ ਨੂੰ ਕਾਫੀ ਹੱਦ ਤੱਕ ਉਹ ਰਿਲੀਫ ਦੇਗਾ।
ਠੀਕ ਹੈ, ਠੀਕ ਹੈ। ਅੱਛਾ, ਬਹੁਤ ਸਾਡੀਆਂ ਭੈਣਾਂ ਨੇ ਜਿਹੜੀਆਂ ਕਹਿੰਦੇ ਨੇ ਵੀ ਅਸੀਂ ਜਦੋਂ ਰਾਤ ਨੂੰ ਅਸੀਂ ਠੀਕ ਠਾਕ ਪੈਂਦੇ ਹਾਂ, ਪਰ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਜਾਂ ਸਾਡੇ ਰਸੋਈ 'ਚ ਜਾਣ ਦਾ ਟਾਈਮ ਹੁੰਦਾ ਤਾਂ ਸਾਡਾ ਅੰਗ ਅੰਗ ਦਰਦ ਕਰਦਾ, ਉਹਦਾ ਕਾਰਨ ਵਾਈਟ ਡਿਸਚਾਰਜ ਹੀ ਹੋ ਸਕਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਵਾਈਟ ਡਿਸਚਾਰਜ ਵੀ ਆ। ਬਾਕੀ ਆਪਣਾ ਜਿਹੜਾ ਵਰਕਿੰਗ ਆਪਾਂ ਖੜ੍ਹ ਕੇ ਕੰਮ ਕਰਦੇ ਹਾਂ, ਦੇਖੋ ਹੁਣ ਚਾਹੇ ਆਪਾਂ ਦੋ ਮਿੰਟ ਲਈ ਖੜ੍ਹੇ ਹਾਂ, ਆਪਾਂ ਥੋੜ੍ਹੀ ਦੇਰ ਬਾਅਦ ਆਪਣੀ ਬਾਡੀ ਡਿਮਾਂਡ ਕਰੂਗੀ ਵੀ ਅਸੀਂ ਬਹਿ ਜਾਈਏ।
ਹੂੰ, ਹਾਂਜੀ ਹਾਂ,
ਬਟ ਆਪਾਂ ਕੀ ਹੁੰਦਾ ਘਰ ਦੇ ਵਿੱਚ ਖਾਣਾ, ਹੁਣ ਜੇ ਘਰ ਦੇ ਵਿੱਚ ਦੇਖੋ ਅੱਜ ਕੱਲ੍ਹ ਜੁਆਇੰਟ ਫੈਮਲੀਆਂ ਤਾਂ ਬਹੁਤ ਘੱਟ ਰਹਿ ਗਈਆਂ, ਜੇ ਜੁਆਇੰਟ ਫੈਮਲੀਆਂ ਹੈਗੀਆਂ ਵੀ ਅੱਜ ਕੱਲ੍ਹ ਦਸ ਰੋਟੀਆਂ ਵੀ ਪਕਾਉਣੀਆਂ ਉਹਨਾਂ ਨੂੰ ਹੋ ਜਾਂਦਾ ਸਟੈਂਡਿੰਗ ਦੇ ਵਿੱਚ ਔਖਾ ਹੁੰਦਾ, ਬੇਕ ਬੈਕ ਪੇਨ ਉਹਦੇ ਨਾਲ ਹੋਣੀ ਹੋਣੀ ਆ।
ਹੂੰ, ਠੀਕ ਹੈ,
ਅਤੇ ਪੋਚਾ ਹੋ ਗਿਆ, ਉਹ ਵੀ ਸਟੈਂਡਿੰਗ ਹੋ ਗਿਆ ਆਪਣਾ, ਘਰ ਦੇ ਕੰਮ ਹੋ ਗਏ।
ਹੂੰ ਹੂੰ
ਬਾਕੀ ਕੈਲਸ਼ੀਅਮ ਦੀ ਘਾਟ ਤਾਂ ਹੋਣੀ ਹੈ, ਜੇ ਵਾਈਟ ਡਿਸਚਾਰਜ ਹੋ ਰਿਹਾ ਵਾ ਕੈਲਸ਼ੀਅਮ ਦੀ ਅਤੇ ਮੈਗਨੀਸ਼ੀਅਮ ਦੀ ਤੁਹਾਨੂੰ ਘਾਟ ਹੋਣੀ ਹੈ। ਇਸ ਕਰਕੇ ਆੜੂ ਸ਼ੇਕ ਜ਼ਰੂਰ ਪੀਓ। ਮੇਰੀਆਂ ਮਾਤਾਵਾਂ, ਮੇਰੀਆਂ ਪਤਾ ਭੈਣਾਂ ਨੂੰ ਇਸ ਕਰਕੇ ਕਹੂੰਗੀ ਵੀ ਤੁਸੀਂ ਆੜੂ ਸ਼ੇਕ ਡੇਲੀ ਬਣਾ ਕੇ ਪੀਓ, ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ ਜਿੰਨਾ ਟਾਈਮ ਹੈ।
ਹੂੰ ਹੂੰ।
ਪਰ ਇਹ ਨਹੀਂ ਹੈਗਾ ਵੀ ਸਰਦੀਆਂ ਦੇ ਵਿੱਚ ਵੀ ਤੁਸੀਂ ਕਿਤੋਂ ਮਿਲਦਾ ਹਰ ਟਾਈਮ ਹੀ, ਦੇਖੋ ਹਰੇਕ ਫਰੂਟ ਮਿਲ ਜਾਂਦਾ, ਮਿਲ ਜਾਂਦਾ ਜੀ ਅੱਜ ਕੱਲ੍ਹ,
ਅੱਜ ਕੱਲ੍ਹ ਮਿਲ ਜਾਂਦਾ, ਅੱਜ ਕੱਲ੍ਹ ਤਾਂ ਐਵੇਂ ਲੱਗਦਾ ਜਿਵੇਂ ਮੌਸਮ ਕੋਈ ਬਦਲਦਾ ਹੀ ਨਹੀਂ ਹੈਗਾ, ਇੱਕੋ ਜਿਹਾ ਮੌਸਮ ਹੈ।
ਬਦਲਦਾ ਹੀ ਨਹੀਂ ਹੈਗਾ। ਪਰ ਜਿਹੜੇ ਮੌਸਮ ਦੇ ਵਿੱਚ ਜਿਹੜਾ ਫਰੂਟ ਆ ਰਿਹਾ ਵਾ ਉਹੀ ਮੌਸਮ, ਦੇਖੋ ਅੰਬ ਆ ਜੇ ਆਪਾਂ ਕਹੀਏ, ਆਪਾਂ ਕਹਿੰਦੇ ਨੇ ਮੋਸਟਲੀ ਉਹਦੀ ਤਸੀਰ ਗਰਮ ਹੁੰਦੀ ਆ, ਆਪਾਂ ਕਹਿੰਦੇ ਨੇ ਵੀ ਉਹ ਸਰਦੀਆਂ 'ਚ ਹੋਣਾ ਚਾਹੀਦਾ, ਨਹੀਂ, ਪਰ ਉਹ ਗਰਮੀਆਂ ਦੇ ਵਿੱਚ ਆ ਰਿਹਾ ਤਾਂ ਉਹਨੂੰ ਗਰਮੀਆਂ 'ਚ ਹੀ ਖਾਓ, ਨਾ ਕਿ ਸਰਦੀਆਂ ਦੇ ਵਿੱਚ।
ਹੂੰ ਹੂੰ
ਉਹਨੇ ਉਹ ਚੀਜ਼ ਦਾ ਨੁਕਸਾਨ ਹੀ ਹੋਣਾ।
ਹੂੰ ਹੂੰ, ਜੀ ਜੀ ਜੀ।
ਕੁਦਰਤ ਦੇ ਉਲਟ ਜਾ ਕੇ ਆਪਾਂ ਕੁਛ ਵੀ ਕੰਮ ਕਰਾਂਗੇ ਤਾਂ ਉਸ ਚੀਜ਼ ਨੂੰ ਆਪਾਂ ਨੂੰ ਨੁਕਸਾਨ ਹੀ ਕਰੂਗੀ।
ਅੱਛਾ, ਬ੍ਰੇਕਫਾਸਟ ਦੇ ਤੌਰ ਤੇ ਆੜੂ ਸ਼ੇਕ ਪੀਤਾ ਜਾ ਸਕਦਾ? ਮਤਲਬ ਅਸੀਂ ਬ੍ਰੇਕਫਾਸਟ ਦਾ ਜਾਂ ਲੰਚ ਵੇਲੇ ਰੋਟੀ ਰੋਟੀ ਖਾਣ ਤੋਂ ਬਾਅਦ ਇਹਦਾ ਇਨਟੇਕ ਕਰ ਸਕਦੇ ਹਾਂ, ਜਿਨ੍ਹਾਂ ਨੂੰ ਕਮਜ਼ੋਰੀ ਹੈ, ਵੀਕਨੈਸ ਹੈਗੀ ਹੈ, ਸਾਡੀਆਂ ਭਰਾਵਾਂ ਨੂੰ ਜਿਹੜੀਆਂ ਔਰਤਾਂ ਲਈ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ?
ਦੇਖੋ ਜੀ, ਹਰ ਇੱਕ ਮੇਰੀ ਭੈਣ, ਬੀਬੀ, ਮਾਤਾਵਾਂ ਜਾਂ ਬੱਚੀਆਂ, ਹਰ ਇੱਕ ਨੂੰ ਇਹ ਕਰ ਸਕਦੇ ਆ, ਇਨਟੇਕ ਕਰ ਸਕਦੇ ਆ, ਮਾਰਨਿੰਗ ਟਾਈਮ ਆਪਣੀ ਡਾਈਟ ਦੇ ਵਿੱਚ ਲੈ ਸਕਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਸੂਟੇਬਲ ਕਈਆਂ ਦੀ ਹੁੰਦੀ ਹੈ ਵੀ ਸਵੇਰੇ ਅਸੀਂ ਰੋਟੀ ਵੀ ਖਾਣੀ ਹੈ ਜੀ, ਤੇ ਉਹ ਵੀ ਲੈ ਸਕਦੇ ਆ ਉਹ ਕਿਸੇ ਵੀ।
ਹੂੰ ਹੂੰ ਹੂੰ। ਚਾਹ ਦਾ ਬਦਲ ਹੈ, ਚਲੋ ਆਪਾਂ ਇਹ ਕਹੀਏ ਵੀ ਜਨਾਨੀਆਂ ਦੀ ਚਾਹ ਦਾ ਬਦਲ ਹੈ।
ਦੇਖੋ ਚਾਹ ਜੇ ਇੱਕ ਵਾਰ ਥੋੜ੍ਹਾ ਜਿਹਾ ਉਹਨਾਂ ਨੂੰ ਟਫ ਲੱਗੇਗਾ, ਜੇ ਕਿਤੇ ਉਹ ਇਸ ਚੀਜ਼ ਦੀ ਆਦਤ ਪਾ ਲੈਣ ਸੀਜ਼ਨਲ ਫਰੂਟ ਦੀ, ਕਿਸੇ ਵੀ ਫਰੂਟ ਦੀ, ਵੈਸੇ ਤਾਂ ਇਹ ਕੈਲਸ਼ੀਅਮ ਇਹਦੇ ਵਿੱਚ ਹੀ ਹਾਈ ਆ, ਜਿੰਨਾ ਟਾਈਮ ਹੈਗਾ ਇਸ ਚੀਜ਼ ਦਾ ਫਾਇਦਾ ਚੱਕੋ, ਕੁਦਰਤ ਦਾ ਫਾਇਦਾ ਚੱਕਣਾ ਚਾਹੀਦਾ।
ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਹੂੰ ਹੂੰ ਹੂੰ, ਠੀਕ ਹੈ,
ਦੇਖੋ ਇਹ ਕੁਦਰਤ ਆਪਣੀ ਕਿੰਨੀ ਸੋਹਣੀ ਲੱਗ ਰਹੀ ਹੈ, ਦੇਖੋ ਕੁਦਰਤ ਇਹ ਆਪਣੀ, ਤਾਂ ਇਸ ਚੀਜ਼ ਦਾ ਇਸ ਟਾਈਮ ਫਾਇਦਾ ਲੈਣਾ ਚਾਹੀਦਾ ਆਪਾਂ ਨੂੰ।
ਹੂੰ ਹੂੰ ਹੂੰ, ਜੀ ਜੀ ਜੀ। ਅੱਛਾ, ਜਿਹੜੀ ਇਹ ਤੁਹਾਡੇ ਨੁਸਖੇ ਨੇ, ਤੁਸੀਂ ਕਹਿ ਰਹੇ ਵੀ ਬਹੁਤ ਵਾਰ ਹੁੰਦਾ ਜੀ ਇਸ ਤਰ੍ਹਾਂ ਦੇ ਜਿਹੜੇ ਨੁਸਖੇ ਨੇ, ਟੋਟਕੇ ਨੇ, ਫਾਰਮੂਲੇ ਨੇ, ਕਈ ਵਾਰ ਸਾਡੀਆਂ ਭੈਣਾਂ ਕੋਲੋਂ ਬਣਾਉਣ ਦਾ ਟਾਈਮ ਨਹੀਂ ਹੁੰਦਾ, ਕਈ ਵਾਰ ਹੁੰਦਾ ਸਾਡੇ ਜਿਹੜੇ ਵੀਰ ਹੈਗੇ ਨੇ ਜਾਂ ਸਾਡੀਆਂ ਵਰਕਿੰਗ ਵੂਮਨਸ ਹੈਗੀਆਂ ਨੇ, ਪ੍ਰੋਫੈਸ਼ਨਲਸ ਨੇ, ਬਹੁਤ ਸਾਰੀਆਂ ਚੰਗੇ ਚੰਗੇ ਅਹੁਦਿਆਂ ਦੇ ਉੱਤੇ ਨੇ, ਉਹ ਕਹਿੰਦੇ ਜੀ ਸਾਡੇ ਕੋਲੋਂ ਤੁਸੀਂ ਨੁਸਖੇ ਫਾਰਮੂਲੇ ਨਾ ਫਰੂਕੀ ਸਾਹਿਬ ਸਾਡੇ ਨਾਲ ਸਾਂਝਾ ਕਰੋ, ਸਾਨੂੰ ਦੱਸਿਆ ਕਰੋ ਵੀ ਅਸੀਂ ਮਤਲਬ ਕਰ ਕੀ ਸਕਦੇ ਹਾਂ, ਸਾਨੂੰ ਫਾਇਦਾ ਕਿਵੇਂ ਜ਼ਿਆਦਾ ਵੱਧ ਹੋ ਸਕਦਾ। ਟਾਈਮ ਸਾਡੇ ਕੋਲ ਹੁੰਦਾ ਨਹੀਂ, ਕਈ ਵਾਰ ਅਸੀਂ ਬ੍ਰੇਕਫਾਸਟ ਵੀ ਦਫ਼ਤਰ ਦੇ ਵਿੱਚ ਜਾ ਕੇ ਕਰਦੇ ਹਾਂ। ਫਿਰ ਉਹਨਾਂ ਦਾ ਹੱਲ ਕੀ ਤੁਹਾਡੇ ਕੋਲ ਇਸ ਪਾਊਡਰ 'ਚ ਹੈ, ਜਿਹੜੇ ਤੁਸੀਂ ਇਹ ਮੈਡੀਸਨ ਨੁਸਖੇ ਫਾਰਮੂਲੇ ਬਣਾਏ ਉਹਨਾਂ 'ਚ ਹੋ ਜਾਂਦਾ?
ਬਿਲਕੁਲ ਬਿਲਕੁਲ ਬਿਲਕੁਲ।
ਕਿੰਨੇ ਟਾਈਮ 'ਚ ਰਾਹਤ ਵਾਈਟ ਡਿਸਚਾਰਜ ਨੂੰ ਕਿੰਨੇ ਟਾਈਮ 'ਚ ਪ੍ਰੋਬਲਮ 'ਚ ਜਿਹੜੀ ਸੌਰਟ ਆਊਟ ਕਰ ਸਕਦੇ ਹੋ ਤੁਸੀਂ, ਜਾਂ ਜਿਨ੍ਹਾਂ ਨੂੰ ਅੱਜ ਕੱਲ੍ਹ ਆਈ ਬੀ ਐਸ ਦੀਆਂ ਸਾਡੀ ਭੈਣਾਂ ਨੂੰ ਬੜੀ ਪ੍ਰੋਬਲਮ ਹੋ ਰਹੀ ਹੈ, ਉਹ ਕਿੰਨੇ ਕੁ ਟਾਈਮ 'ਚ ਸੌਰਟ ਆਊਟ ਹੋ ਜਾਂਦੀ ਹੈ ਤੁਹਾਡੇ ਨੁਸਖਿਆਂ ਨਾਲ?
ਦੇ ਦੇਖੋ ਜੀ, ਇਹ ਪ੍ਰੋਬਲਮ ਆਪਣੀ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਰਿਕਵਰੀ ਫੀਲ ਹੋ ਜਾਂਦੀ ਹੈ।
ਅੱਛਾ।
ਕਿੱਦਾਂ ਮਤਲਬ ਕਿ ਜਿੱਦਾਂ ਤੁਹਾਨੂੰ ਵਾਈਟ ਡਿਸਚਾਰਜ ਦੀ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਲੇਡੀਜ਼ ਨੂੰ, ਮੇਰੀਆਂ ਮਾਤਾਵਾਂ ਭੈਣਾਂ ਨੂੰ ਬਹੁਤ ਪ੍ਰੋਬਲਮ ਹੈ ਅੱਜ ਕੱਲ੍ਹ ਦਾ।
ਹੂੰ ਬਹੁਤ ਵਾਰ ਦੱਸਦੀਆਂ ਵੀ ਨਹੀਂ ਹੈਗੀਆਂ ਭੈਣ ਜੀ, ਉਹ ਦੱਸਦੀਆਂ ਵੀ ਨਹੀਂ ਹੈਗੀਆਂ।
ਨਹੀਂ, ਮੈਨੂੰ ਦੱਸਦੀਆਂ ਨੇ ਆ ਕੇ ਜਦੋਂ ਜੀ ਕਾਲਸ ਆਉਂਦੀਆਂ ਨੇ ਨਾ, ਉਹ ਕਹਿਣਗੀਆਂ ਮੈਡਮ ਜੀ ਸਾਨੂੰ ਮਤਲਬ ਕਿ ਇੱਦਾਂ ਫੀਲ ਹੁੰਦਾ ਵੀ ਅਸੀਂ ਕਰ ਲਈਏ, ਕਿਉਂਕਿ ਐਸਡੀਕ ਲਕੋਰੀਆ ਹੁੰਦਾ ਨਾ ਜਿਹੜਾ, ਉਹ ਚਾਹੇ ਵਨ ਡ੍ਰੌਪ ਵੀ ਆਵੇ, ਉਹਦੇ ਨਾਲ ਇਚਿੰਗ ਹੁੰਦੀ ਹੈ ਕੁਛ, ਬਹੁਤ ਜ਼ਿਆਦਾ ਇਚਿੰਗ ਹੁੰਦੀ ਹੈ, ਹਰ ਟਾਈਮ ਧਿਆਨ ਉੱਥੇ ਹੀ ਰਹਿੰਦਾ ਔਰ ਘਰ ਵਾਲੇ ਨਾਲ ਲੜਾਈ ਹੁੰਦੀ ਆ ਉਸ ਗੱਲ 'ਤੇ, ਕਿਉਂਕਿ ਆਪਾਂ ਰਿਲੇਸ਼ਨ ਵੀ ਨਹੀਂ ਬਣਾ ਪਾਉਂਦੇ, ਫਿਰ ਰਿਲੇਸ਼ਨ 'ਚ ਵੀ ਨਹੀਂ ਆ ਸਕਦੇ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ।
ਕਿਉਂ? ਕਿਉਂਕਿ ਹਰ ਟਾਈਮ ਉੱਥੇ ਫੰਗਸ ਇਨਫੈਕਸ਼ਨ ਵੀ ਕਹਿ ਦਿੰਦੇ ਆਪਾਂ, ਠੀਕ ਹੈ ਜੀ।
ਜੀ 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 ਜੀ।
ਤੇ।
ਅੱਛਾ ਡਾਕਟਰ, ਤੁਹਾਡੇ ਕੋਲ ਇੱਕ ਇੱਕ ਵਾਰ ਫਿਰ ਮੁੜ ਤੋਂ ਮੁੜ ਤੋਂ ਆਵਾਂਗੇ ਤੁਹਾਡੇ ਕੋਲ। ਅੱਛਾ ਡਾਕਟਰ ਸਾਹਿਬ, ਅਗਰ ਲਕੋਰੀਆ ਦੀ ਕਿਸੇ ਭੈਣ ਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਹੈ ਤੇ ਉਸ ਤੋਂ ਬਾਅਦ ਰਿਲੇਸ਼ਨ ਦੇ ਵਿੱਚ ਉਹ ਮਤਲਬ ਮੀਆਂ ਬੀਵੀ ਵਾਲੇ ਰਿਲੇਸ਼ਨ ਦੇ ਵਿੱਚ ਆਉਂਦੇ ਨੇ, ਤਾਂ ਫਿਰ ਮਤਲਬ ਜਿਹੜਾ ਕਿ ਬੰਦੇ ਨੂੰ ਵੀ ਪ੍ਰੋਬਲਮ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਉਹਨਾਂ ਨੂੰ ਵੀ ਇਨਫੈਕਸ਼ਨ ਪ੍ਰਾਈਵੇਟ ਪਾਰਟ ਦੇ ਵਿੱਚ ਇਨਫੈਕਸ਼ਨ ਟੂ ਇਨਫੈਕਸ਼ਨ ਆਣੀ ਹੈ ਕੰਟੈਕਟ ਦੇ ਨਾਲ, ਤੇ ਉਹਨਾਂ ਨੂੰ ਜਿਹੜਾ ਡਿਜ਼ੀਜ਼ ਉਹ ਵੀ ਆਏਗਾ, ਉਹਨਾਂ ਦੀ ਇਨਫੈਕਟਡ ਹੋ ਜਾਏਗਾ।
ਠੀਕ ਹੈ, ਠੀਕ ਹੈ।
ਬਾਕੀ ਬੇਸਿਕ ਇਹ ਜਿਹੜਾ ਨਾ ਪ੍ਰਾਈਵੇਟ ਲਾਈਫ ਦਾ ਜਿਹੜਾ ਮੈਟਰ ਆ, ਇਹਨੂੰ ਘੱਟੋ ਘੱਟ ਵੈਦ ਡਾਕਟਰ ਨਾਲ ਤਾਂ ਜ਼ਰੂਰ ਡਿਸਕਸ ਕਰਨਾ ਚਾਹੀਦਾ, ਸੰਗਣਾ ਨਹੀਂ ਚਾਹੀਦਾ।
ਹੂੰ
ਇਹੀ ਕੋਈ ਵਾਰ ਤਲਾਕਾਂ ਤੱਕ ਪਹੁੰਚ ਜਾਂਦੀਆਂ ਨੇ ਗੱਲਾਂ, ਤੇ ਆਪਾਂ ਛੋਟੀਆਂ ਗੱਲਾਂ ਨੂੰ ਇਗਨੋਰ ਕਰਦੇ ਹਾਂ।
ਹੂੰ
ਜਿਵੇਂ ਹੁਣ ਵਿਸ਼ੇਸ਼ ਕਰਕੇ ਆੜੂ ਤੋਂ ਗੱਲ ਚੱਲੀ ਸੀ, ਆੜੂ ਬਾਰੇ ਪੁੱਛੇ ਕੋਈ ਵੀ ਆੜੂ ਕੀ ਆ, ਕਹਿੰਦੇ ਇਹ ਕੀ ਹੈ ਆੜੂ?
ਹੂੰ ਹੂੰ
ਕਹਿੰਦਾ ਜਿਹੜਾ ਲੋਕ ਰੋਗਾਂ ਨੂੰ ਲਗਾਵੇ ਝਾੜੂ ਉਹ ਹੈ ਆੜੂ। ਤੇ ਕਹਿੰਦੇ ਕੀ ਹੈ ਆੜੂ ਸ਼ੇਕ?
ਹੂੰ
ਕਹਿੰਦਾ ਬਸ ਪੁੱਛ ਨਾ ਪੀ ਕੇ ਦੇਖ, ਪੁੱਛ ਨਾ ਪੀ ਕੇ ਦੇਖ, ਬਈ ਕਰਕੇ ਦੇਖੋਗੇ ਤਾਂ ਉਹਨਾਂ ਚੀਜ਼ਾਂ ਦਾ ਪਤਾ ਲੱਗੇਗਾ।
ਠੀਕ ਹੈ,
ਠੀਕ ਹੈ ਜੀ, ਬੈਨੀਫਿਟ ਕੁਦਰਤ ਦੀ ਹਰੇਕ ਚੀਜ਼ ਦੇ ਨੇ, ਮੌਸਮ ਦਾ ਫਲ ਔਰ ਇਲਾਕੇ ਦਾ ਫਲ, ਕੋਈ ਇੰਪੋਰਟ ਦਾ ਕੋਈ ਫਾਇਦਾ ਨਹੀਂਗਾ।
ਠੀਕ ਹੈ।
ਜੋ ਲਾਭ ਤੁਹਾਨੂੰ ਇਲਾਕੇ ਦੇ ਫਲ ਨੇ, ਕੁਦਰਤ ਦੇ ਫਲ ਨੇ, ਰੁੱਤ ਦੇ ਹਿਸਾਬ ਨਾਲ ਦੇਣਾ ਵਾ, ਉਹ ਬਿਲਕੁਲ ਜ਼ਰੂਰ ਦੇਵੇਗਾ ਰੋਗਾਂ ਨੂੰ।
ਜੀ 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 ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ ਜਾਂ ਸੁਮਨ ਜੀ ਨੂੰ ਗੱਲਬਾਤ ਕੋਈ ਕਰਨੀ ਹੋਵੇ, ਤੁਹਾਡਾ ਸੰਪਰਕ ਕਿਵੇਂ ਸਾਧਿਆ ਜਾਵੇ, ਕਿੱਥੇ ਤੁਸੀਂ ਮਿਲਦੇ ਹੋ, ਬੈਠਦੇ ਹੋ?
ਦੇਖੋ ਜੀ, ਸਾਡਾ ਮੁੱਲਾਪੁਰ ਦਾਖਾ ਕਲੀਨਿਕ ਆ, ਨੀਅਰ ਗੁਰਸ਼ਰਨ ਕਲਾ ਭਵਨ, ਮੁੱਲਾਪੁਰ ਤੋਂ ਮੋਗਾ ਸਾਈਡ ਨੂੰ ਤਿੰਨ ਸੌ ਮੀਟਰ ਹੋਣਾ, ਮੇਨ ਜੀਟੀ ਰੋਡ ਦੇ ਉੱਪਰ ਹੀ ਆ, ਉਹ ਜਿਹੜੀ ਸਰਵਿਸ ਲੇਨ ਹੁੰਦੀ ਆ ਉਹਦੇ ਉੱਪਰ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਅਸੀਂ ਹੁੰਨੇ ਆ। ਸਿਰਫ ਇੱਕ ਟਿਊਜ਼ਡੇ ਦੇ ਅਸੀਂ ਹੌਲੀਡੇ ਕਰਦੇ ਹਾਂ, ਬਾਕੀ ਪੂਰਾ ਵੀਕ ਓਪਨ ਹੈ ਜੀ, ਆ ਸਕਦੇ ਜੀ ਆਇਆਂ ਨੂੰ।
ਠੀਕ ਹੈ। ਜੀ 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 ਜੀ। ਅੱਛਾ, ਤੁਸੀਂ ਇੱਕ ਭੈਣ ਨੂੰ ਦੱਸ ਰਹੇ ਸੀ ਕਿ ਜਿਹੜਾ ਇਹ ਜਦੋਂ ਅਮਰੂਦ, ਜਦੋਂ ਤੁਹਾਡੇ ਘਰੇ ਇਹ ਆੜੂ ਆ ਜਾਂਦਾ ਹੈ ਤਾਂ ਆੜੂ ਨੂੰ ਬਤੌਰ ਫੇਸ਼ੀਅਲ ਵੀ ਅਸੀਂ ਇਸਤੇਮਾਲ ਕਰ ਸਕਦੇ ਹਾਂ।
ਹਾਂਜੀ,
ਫੇਸ਼ੀਅਲ ਦੀਆਂ ਕਿੱਟਾਂ ਇਹ ਫੇਲ ਕਰ ਦਿੰਦਾ।
ਬਿਲਕੁਲ ਫੇਲ ਕਰ ਦਿੰਦਾ ਜੀ। ਇਹ ਆੜੂ ਇੰਨੀ ਕੁ ਜ਼ਿਆਦਾ ਵਧੀਆ ਚੀਜ਼ ਆ, ਖਾਣ ਦੇ ਨਾਲ ਤਾਂ ਇਹ ਆਪਣੀ ਬਾਡੀ ਨੂੰ ਠੀਕ ਕਰਦਾ ਹੀ ਕਰਦਾ। ਅਗਰ ਤੁਸੀਂ ਫੇਸ ਤੇ ਲਗਾ ਲਓ, ਮੇਰੀਆਂ ਮਾਤਾਵਾਂ ਭੈਣਾਂ ਲਗਾ ਲੈਣ, ਤਾਂ ਫੇਸ ਉਹਨਾਂ ਦਾ ਸ਼ੀਸ਼ੇ ਵਾਂਗੂ ਚਮਕੇਗਾ। ਚਾਰ ਲੇਡੀਜ਼ ਪੁੱਛਣਗੀਆਂ ਵੀ ਤੁਸੀਂ ਕੁਝ ਫੇਸ ਤੇ ਕੀ ਫੇਸ਼ੀਅਲ ਕਰਾ ਕੇ ਆਏ ਹੋ?
ਅੱਛਾ, ਮਤਲਬ ਆੜੂ ਜੇ ਅਸੀਂ ਕੱਟ ਕੇ ਲਗਾ ਲੈਂਦੇ ਹਾਂ।
ਹਾਂਜੀ, ਕੱਟ ਕੇ, ਹਾਂਜੀ, ਉਹਨੂੰ ਕੱਟ ਕੇ ਉਹਨੂੰ ਲਗਾ ਲਓ, ਚਾਹੇ ਉਹਨੂੰ ਤੁਸੀਂ ਮੈਸ਼ ਕਰਕੇ ਵੀ ਲਗਾ ਸਕਦੇ ਹੋ, ਬਟ ਤੁਸੀਂ ਜੇ ਉਹਨੂੰ ਐਦਾਂ ਹੀ ਫੇਸ ਤੇ ਲਗਾ ਲਓਗੇ ਤਾਂ ਉਹ ਤੁਹਾਡਾ ਫੇਸ ਪੈਕ ਬਣ ਜਾਏਗਾ, ਉਸ ਤੋਂ ਉੱਪਰ ਕੁਝ ਵੀ ਨਹੀਂ।
ਅੱਛਾ, ਹੂੰ ਹੂੰ ਜੀ ਜੀ ਜੀ।
ਹਾਂਜੀ,
ਮਤਲਬ ਜਿਹੜਾ ਇਹਦੇ ਉੱਪਰਲਾ ਇਹ ਲੂੰ ਜਿਹੀ ਲੱਗੀ ਹੁੰਦੀ ਹੈ, ਕੰਡੇ 'ਚ ਲੱਗੇ ਹੁੰਦੇ ਨੇ, ਇਹਨਾਂ ਨੂੰ ਧੋ ਕੇ ਇਸਤੇਮਾਲ ਕਰਨਾ।
ਬਿ ਬਿਲਕੁਲ ਜੀ, ਧੋ ਕੇ ਇਸਤੇਮਾਲ ਕਰਨਾ, ਕਿਉਂਕਿ ਇਹ ਥੋੜ੍ਹੀ ਜਿਹੀ ਕੰਡ ਹੁੰਦੀ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ, ਤਾਂ ਉਹ ਫਿਰ ਥੋੜ੍ਹੀ ਜਿਹੀ ਇਚਿੰਗ ਹੋ ਸਕਦੀ ਹੈ।
ਠੀਕ ਹੈ, ਠੀਕ ਹੈ,
ਇਸ ਕਰਕੇ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰੋ, ਵਾਸ਼ ਕਰਨ ਤੋਂ ਬਾਅਦ ਲਗਾ ਸਕਦੇ ਆਪਾਂ।
ਠੀਕ ਹੈ।
ਹਾਂਜੀ
ਜੀ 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 ਜੀ। ਸੋ ਅੱਛਾ ਸੁਮਨ ਜੀ, ਕੋਈ ਇਹ ਇਸ ਤਰ੍ਹਾਂ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਤੇ ਫਿਰ ਤੁਹਾਨੂੰ ਲੱਗਦਾ ਕਿ ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਲੋਕ ਨੇ ਉਹ ਬਹੁਤਾ ਜ਼ਿਆਦਾ ਅਵੇਅਰ ਨਹੀਂ ਹੁੰਦੇ, ਤੇ ਫਿਰ ਕਿਸੇ ਤੇ ਤੁਸੀਂ ਜਦੋਂ ਤੁਸੀਂ ਇਹ ਨੁਸਖੇ ਅਪਣਾਉਂਦੇ ਹੋ ਜਾਂ ਦੱਸਦੇ ਹੋ, ਪਹਿਲਾਂ ਐਕਸਪੈਰੀਮੈਂਟ ਵੀ ਕਰਦੇ ਹੋ?
ਹਾਂਜੀ, ਬਿਲਕੁਲ ਜੀ, ਐਕਸਪੈਰੀਮੈਂਟ ਕਰੀਦਾ ਜੀ ਆਪਾਂ। ਦੇਖਿਓ, ਜਿੱਦਾਂ ਹੁਣ ਕਲੀਨਿਕ ਤੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਲੇਡੀ ਕਿੱਦਾਂ ਉਹ ਠੀਕ ਹੋਈ ਆ। ਬਾਕੀ ਜਿਹੜੇ ਆਪਣੇ ਸਾਂਭ ਸੰਭਾਲ ਕਰਦੇ ਨੇਗੇ, ਤੇ ਉਹਨਾਂ ਨੂੰ ਵੀ ਤੁਸੀਂ ਦੇਖਿਓ ਵੀ ਕਿੱਦਾਂ ਸਾਂਭ ਸੰਭਾਲ ਕਰਦੇ ਨੇ, ਉਹਨਾਂ ਨੇ ਵੀ ਮੈਡੀਸਨ ਲਈ ਆ ਆਪਣੇ ਤੋਂ ਔਰ ਇਹ ਵੀ ਖਾਂਦੇ ਨੇਗੇ, ਇਹਦੇ ਕੀ ਕੀ ਫਾਇਦੇ ਨੇਗੇ, ਉਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ।
ਹੂੰ ਜੀ ਜੀ ਜੀ।
ਹਾਂਜੀ।
ਸਾਡੇ ਨਾਲ ਹੀ ਖੜੇ ਨੇ ਜਿਹੜੇ ਇੱਥੇ ਸਾਂਭ ਸੰਭਾਲ ਕਰਦੇ ਨੇ, ਔਰ ਨਾਲ ਹੀ ਇਹ ਇਹਨਾਂ ਦਾ ਤਜਰਬਾ ਕੀ ਹੈਗਾ। ਕੀ ਨਾਂ ਜੀ ਤੁਹਾਡਾ?
ਮੇਰਾ ਸੁਖਜੀਤ ਸਿੰਘ ਆ ਜੀ।
ਅੱਛਾ, ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਪੇਟ ਦਾ ਸੀਗਾ ਜੀ, ਇੱਕ ਤਾਂ ਗੈਸ ਦੀ ਬਣਦੀ ਸੀਗੀ ਜੀ।
ਅੱਛਾ, ਆੜੂ ਤਾਂ ਤੁਹਾਡੇ ਕੋਲ ਖੜੇ ਨੇ।
ਇਹਨਾਂ ਦੇ ਬਾਰੇ ਹੁਣ ਪਤਾ ਹੀ ਨਹੀਂ ਸੀਗਾ ਜੀ, ਇੰਨਾ ਚੀਜ਼ਾਂ ਲਾ ਲਈਆਂ ਸੀਗੀਆਂ ਵੀ ਇਹਨਾਂ ਦੇ ਵਿੱਚ ਇੰਨਾ ਕੁਛ ਹੈਗਾ ਜੀ, ਜਾਣਕਾਰੀ ਨਹੀਂ ਸੀਗੀ ਜੀ।
ਅੱਛਾ, ਹੂੰ ਹੂੰ। ਅੱਛਾ, ਤੇ ਫਿਰ ਚਰਨਜੀਤ ਨੇ ਕੀ ਦੱਸਿਆ?
ਫਿਰ ਡਾਕਟਰ ਸਾਹਿਬ, ਹਾਂਜੀ, ਇਹਨਾਂ ਨਾਲ ਮਿਲੇ ਬਾਈ ਜੀ ਹੁਣਾਂ ਤੋਂ ਜੀ।
ਹੂੰ,
ਫਿਰ ਇਹਨਾਂ ਨੇ ਦੱਸਿਆ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦਵਾਈਆਂ ਇਹਨਾਂ ਚੋਂ ਹੀ ਬਣਦੀਆਂ, ਤੁਹਾਡੇ ਤਾਂ ਕੋਲੇ ਹੀ ਆ ਸਾਰੀਆਂ ਦਵਾਈਆਂ।
ਠੀਕ ਹੈ। ਹੂੰ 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 ਹੂੰ।
ਤੇ ਫਿਰ ਇਹਨਾਂ ਤੋਂ ਦਵਾਈ ਵੀ ਲਈ ਜੀ, ਫਿਰ ਆਪਣੇ ਪੇਟ ਦਾ ਵੀ ਯਾਨੀ ਜਿਹੜਾ ਸੀਗਾ ਉਹ ਠੀਕ ਹੋਇਆ ਜੀ।
ਅੱਛਾ, ਕੀ ਮਤਲਬ ਕਿੰਨੇ ਕੁ ਟਾਈਮ ਬਾਅਦ ਫਰਕ ਪੈਣਾ ਸ਼ੁਰੂ ਹੋ ਗਿਆ ਜਦੋਂ ਤੁਸੀਂ ਇਹਨਾਂ ਦਾ ਆਪਣਾ ਨੁਸਖਾ ਅਪਣਾਇਆ?
ਮੈਂ ਤਾਂ ਪੰਦਰਾਂ ਕੁ ਦਿਨਾਂ ਬਾਅਦ ਹੀ ਠੀਕ ਹੋਣ ਲੱਗ ਗਿਆ ਜੀ ਯਾਨੀ।
ਅੱਛਾ, ਕਿੰਨੀ ਕੁ ਪ੍ਰੋਬਲਮ ਕਿੰਨੀ ਕੁ ਸੀ?
ਹਾਂਜੀ ਹਾਂਜੀ। ਬਾਹਲੀ ਨਹੀਂ ਸੀਗੀ, ਥੋੜ੍ਹੀ ਜ਼ਿਆਦਾ ਸੀਗੀ, ਜਾਣੀ ਬਾਹਲੀ ਜ਼ਿਆਦਾ ਨਹੀਂ ਸੀਗੀ, ਯਾਨੀ ਪੰਦਰਾਂ ਕੁ ਦਿਨਾਂ 'ਚ ਹੀ ਮੈਂ ਖਾਧੀ ਦਵਾਈ ਤਾਂ ਠੀਕ ਹੋ ਗਿਆ ਜੀ ਮੈਂ।
ਹੂੰ, ਠੀਕ ਹੋ ਗਿਆ। ਹੁਣ ਕਿਸੇ ਤਰ੍ਹਾਂ ਦਾ ਕੋਈ ਗੈਸ, ਤੇਜ਼ਾਬ, ਐਸਿਡ ਕੁਝ?
ਹਾਂਜੀ ਹਾਂਜੀ। ਨਹੀਂ ਜੀ, ਕੋਈ ਨਹੀਂ, ਬਸ ਹੁਣ ਆਹੀ ਬਸ ਇਹਨਾਂ ਨੇ ਦੱਸਤਾ ਜੀ ਇਹਨਾਂ ਬਾਰੇ ਹੀ, ਹੁਣ ਇਹੀ ਉਸ ਢੰਗ ਨਾਲ ਖਾ ਲਈਦੇ ਆ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਕੁਝ ਕੁ ਪੇਸ਼ੈਂਟ ਹੈਗੇ ਨੇ ਜਿਹੜੇ ਇਸ ਵੇਲੇ ਕਲੀਨਿਕ ਕਲੀਨਿਕ ਦੇ ਵਿੱਚ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਔਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਜਿਹੜੇ ਵੈਦ ਸੁਮਨ ਤੇ ਚਰਨਜੀਤ ਹੋਰਾਂ ਦੇ ਨੁਸਖੇ ਹੈਗੇ ਨੇ ਉਹਨਾਂ ਲਈ ਕਾਫੀ ਜ਼ਿਆਦਾ ਮੁਫੀਦ ਸਾਬਿਤ ਹੋ ਰਹੇ ਨੇ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੁਨਰਜੀਵਨ ਆਯੁਰਵੈਦਿਕ ਦਵਾਖਾਨਾ ਮੁੱਲਾਪੁਰ ਦਾਖਾ, ਜਿੱਥੇ ਕੁਝ ਕੁ ਪੇਸ਼ੈਂਟ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਕੀ ਦਿੱਕਤ, ਕੀ ਪਰੇਸ਼ਾਨੀ ਹੋਈ ਸੀ ਤੇ ਇੱਥੇ ਆ ਕੇ ਹੁਣ ਉਹਨਾਂ ਦਾ ਕੀ ਫਾਇਦਾ ਹੋਇਆ। ਸੋ ਸਾਡੇ ਨਾਲ ਇੱਕ ਸਾਡੀ ਭੈਣ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦਾ ਹਾਂ ਕਰਦੇ ਹਾਂ ਕਿ ਉਹ ਇੱਥੇ ਜਦੋਂ ਆਏ ਸੀ ਤਾਂ ਉਸ ਵੇਲੇ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਹੁਣ ਉਹਨਾਂ ਦੀ ਦਿੱਕਤ ਪਰੇਸ਼ਾਨੀ ਕਿੰਨੀ ਕੁ ਹੱਲ ਹੋਈ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਕਮਲਜੀਤ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਕਲੇਰਾਂ ਤੋਂ ਜੀ।
ਕਲੇਰਾਂ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਸੀ ਭੈਣ ਜੀ ਜਦੋਂ ਤੁਸੀਂ ਇੱਥੇ ਆਏ ਹੋ?
ਪੇਟ ਦੀ ਪ੍ਰੋਬਲਮ ਸੀ, ਸਕਰੈਣੀ ਦੀ।
ਹਾਂਜੀ, ਹੁਣ ਠੀਕ ਹੈ ਮੈਂ।
ਅੱਛਾ, ਕੀ ਪ੍ਰੋਬਲਮ ਹੁੰਦੀ ਸੀ?
ਹਾਂਜੀ। ਰੇਸਾ ਪੈ ਰਿਹਾ ਸੀ, ਪੇਟ 'ਚ ਦਰਦ ਹੋ ਰਹੀ ਸੀਗੀ।
ਅੱਛਾ, ਤੇ ਖਾਣ ਪੀਣ ਤੋਂ ਬਾਅਦ ਫਿਰ ਨਾਲ ਦੇ ਨਾਲ ਪਖਾਨੇ ਜਾਣਾ ਪੈਂਦਾ ਸੀ?
ਹਾਂਜੀ। ਹਾਂਜੀ, ਪਲੱਛ ਜਾਂਦੇ ਸੀਗੇ।
ਅੱਛਾ, ਤੇ ਕਿੰਨੇ ਟਾਈਮ ਤੋਂ ਸੀ ਇਹ ਪ੍ਰੋਬਲਮ ਤੁਹਾਨੂੰ?
ਹਾਂਜੀ। ਪੰਦਰਾਂ ਸਾਲ ਤੋਂ ਸੀਗੀ।
ਕਿੰਨੇ ਸਾਲ ਤੋਂ ਜੀ?
ਪੰਦਰਾਂ ਸਾਲ ਤੋਂ।
ਪੰਦਰਾਂ ਸਾਲ ਤੋਂ। ਮਤਲਬ ਕਿ- ਕਿਸੇ ਡਾਕਟਰ ਨੂੰ, ਕਿਸੇ ਹਕੀਮ ਨੂੰ, ਕਿਸੇ ਵੈਦ ਨੂੰ, ਕਿਸੇ ਹਸਪਤਾਲ 'ਚ ਕਿਸੇ ਡਾਕਟਰ ਨੂੰ ਦਿਖਾਏ ਨਹੀਂ ਤੁਸੀਂ?
ਜਾਂਦੇ ਰਹੇ ਸਰ।
ਅੱਛਾ।
ਹਾਂਜੀ, ਖਾਧੀ ਮੈਡੀਸਿਨ ਅਸੀਂ।
ਅੱਛਾ।
ਤੇ ਫਰਕ ਨਹੀਂ ਪੈ ਰਿਹਾ ਸੀਗਾ, ਥੋੜੇ ਦਿਨ ਆਰਾਮ ਰਹਿੰਦਾ ਸੀ, ਫਿਰ ਹੋ ਜਾ।
ਤੇ ਫਿਰ ਇੱਥੇ ਜਦੋਂ ਤੁਸੀਂ ਅ, ਸੁਮਨ ਜੀ ਕੋਲ ਆਏ, ਸੁਮਨ ਜੀ ਨੇ ਕੀ ਕਿਹਾ, ਕੀ ਦੱਸਿਆ, ਕੀ ਸਮਝਾਇਆ?
ਦਵਾਈ ਲੈ ਕੇ ਗਏ ਅਸੀਂ ਇੱਕ ਵਾਰੀ ਆ ਕੇ।
ਅੱਛਾ।
ਠੀਕ ਹੋ ਗਏ ਸੀ ਉਹਦੇ ਨਾਲ ਹੀ।
ਇੱਕ ਵਾਰ ਦਵਾਈ ਨਾਲ ਹੀ?
ਜੀ, ਇੱਕ ਵਾਰੀ ਦਵਾਈ ਲੈ ਗਏ, ਫਿਰ ਅਸੀਂ ਇਹ ਪੁੱਛਦੇ ਰਹੇ ਸਾਨੂੰ, ਵਧੀਆ ਠੀਕ ਹੋ ਗਏ ਸੀ।
ਸੋ ਇਹ ਸਨ ਕਮਲਜੀਤ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਦਿੱਕਤ ਪਰੇਸ਼ਾਨੀ ਆਈਬੀਐਸ ਦੀ ਉਹਨਾਂ ਨੂੰ ਹੋਈ ਸੀ। ਤੇ ਹੁਣ ਅਸੀਂ ਅ, ਸੁਮਨ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਮਲਜੀਤ ਹੋਰਾਂ ਦੇ ਕੀ ਹਾਲ ਸੀ ਔਰ ਜਦੋਂ ਇੱਥੇ ਪਹੁੰਚੇ ਸੀ ਤਾਂ ਉਹਨਾਂ ਨੂੰ ਕੀ ਕੀ ਦਿੱਕਤ, ਕੀ ਕੀ ਪਰੇਸ਼ਾਨੀ ਸੀ। ਕੀ ਪਰੇਸ਼ਾਨੀ ਸੀ ਜੀ? ਕਹਿੰਦੇ ਜੀ ਪੰਦਰਾਂ ਸਾਲ ਹੋ ਗਏ ਸਾਨੂੰ।
ਦੇਖੋ, ਜਿੱਦਾਂ ਹੀ ਕੁਝ ਖਾਣਾ ਖਾਂਦੇ ਸੀਗੇ, ਖਾਂਦੇ ਸਾਰ ਹੀ ਉਹਨਾਂ ਨੂੰ ਟਾਇਲਟ ਆ ਜਾਂਦੀ ਸੀਗੀ।
ਠੀਕ ਹੈ।
ਪਾਣੀ ਵੀ ਪੀਤਾ ਟਾਇਲਟ, ਖਾਣਾ ਖਾਧਾ ਟਾਇਲਟ, ਮਤਲਬ ਕਿ ਕੁਝ ਵੀ ਚੀਜ਼ ਇਨਟੇਕ ਕਰ ਨਹੀਂ ਸੀ ਸਕਦੇ। ਪੰਦਰਾਂ ਸਾਲ ਹੋ ਗਏ ਸੀਗੇ। ਸਾਡੇ ਕੋਲ ਇਹਨਾਂ ਦੇ ਹਸਬੈਂਡ ਆਏ ਔਰ ਬੋਲੇ, ਰੋਣ ਲੱਗੇ, ਮੈਡਮ ਜੀ ਮੇਰੀ ਵਾਈਫ ਨੂੰ ਬਚਾ ਲਓ, ਵੀ ਮਤਲਬ ਕਿ ਉਹ ਤਾਂ ਬਹੁਤ ਜ਼ਿਆਦਾ ਕ੍ਰਿਟੀਕਲ ਮਤਲਬ ਕਿ ਕੰਡੀਸ਼ਨ ਆ, ਵੀ ਅਸੀਂ ਤਾਂ ਹਸਪੀਟਲ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਅਸੀਂ ਥੱਕ ਚੁੱਕੇ ਆ।
ਹੂੰ ਹੂੰ
ਆਪਣੀ ਮੈਡੀਸਨ ਉਹਨਾਂ ਨੇ ਖਾਧੀ ਆ।
ਕਿਹੜੀ ਮੈਡੀਸਨ ਦਿੱਤੀ ਸੀ ਤੁਸੀਂ ਉਹਨਾਂ ਨੂੰ?
ਆਪਣੀ ਮੈਡੀਸਨ ਜੀ ਇੱਥੇ ਪਈ ਹੈਗੀ, ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ।
ਆਹ ਦੇਖੋ ਜੀ ਆਪਣੀ ਮੈਡੀਸਨ। ਇਹ ਮੈਡੀਸਨ ਸੀਗੀ, ਕੁਝ ਟੈਬਲੇਟ ਸੀਗੀਆਂ ਜਿਹੜੀ ਆਪਾਂ ਉਹਨਾਂ ਨੂੰ ਮੈਡੀਸਨ ਦਿੱਤੀ, ਔਰ ਮੈਡੀਸਨ ਖਾਣ ਦੇ ਨਾਲ ਉਹਨਾਂ ਨੂੰ ਸਾਰਾ ਕੁਝ ਪਚਣ ਲੱਗ ਗਿਆ।
ਅੱਛਾ। ਹੂੰ।
ਜਿੱਦਾਂ ਵੀ ਉਹਨਾਂ ਨੂੰ ਮਤਲਬ ਕਿ ਪਾਣੀ ਪੀ ਕੇ ਵੀ ਕੁਝ ਵੀ ਹੁੰਦਾ ਸੀ, ਹੁਣ ਕੁਝ ਵੀ ਨਹੀਂ ਹੈਗਾ, ਐਸਾ ਕੁਝ ਵੀ ਨਹੀਂ। ਇਹਨਾਂ ਨੂੰ ਤਾਂ ਚਾਰ ਬੰਦੇ ਚੱਕ ਕੇ ਲੈ ਕੇ ਆਏ ਸੀਗੇ ਜਿਸ ਟਾਈਮ ਆਪਣੇ ਕੋਲ ਆਏ ਸੀ। ਇਸ ਟਾਈਮ ਇਹ ਖੁਦ ਚੱਲ ਕੇ ਆਪਣੇ ਕੋਲ ਆਇਆ।
ਜੀ
ਆਪਣਾ ਦੇਖੋ ਬੱਸ ਸਟੈਂਡ ਕਿੱਡੀ ਦੂਰ ਆ, ਆਪਣਾ ਕਲੀਨਿਕ ਬੱਸ ਸਟੈਂਡ ਤੋਂ, ਉੱਥੋਂ ਚੱਲ ਕੇ ਆਇਆ ਆਪਣੇ ਕੋਲ।
ਜੀ ਜੀ।
ਤੇ ਅੱਜ ਹਾਲਾਤ ਦੇਖ ਲਓ, ਅੱਜ ਖਾਣਾ ਵੀ ਤਿੰਨ ਟਾਈਮ ਖਾਂਦੇ ਆ ਇਹ।
ਜੀ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਅ, ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਆੜੂ ਖਾਣ ਦੇ ਤੁਹਾਨੂੰ ਫਾਇਦੇ ਵੀ ਦੱਸੇ ਨੇ ਅ, ਸੁਮਨ ਜੀ ਨੇ ਤੇ ਵੈਦ ਚਰਨਜੀਤ ਜੀ ਹੋਰਾਂ ਨੇ ਕਿ ਕਿਸ ਤਰੀਕੇ ਨਾਲ ਜਿਹੜਾ ਆੜੂ ਹੈ ਇਹ ਬਹੁਤ ਸਾਰੇ ਰੋਗਾਂ ਤੇ ਝਾੜੂ ਫੇਰ ਸਕਦਾ ਹੈ। ਔਰ ਅ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।